ਜੀ ਦੋਸਤੋ, ਕੀ ਹਾਲ ਚਾਲ ਜੀ? ਲੋ ਵੀ ਆਪਾਂ ਫੇਰ ਆ ਗਏ ਅੱਜ ਬ੍ਰਾਂਡ ਪੁਆਇੰਟ 29 ਭਾਜੀ ਉਹਨਾਂ ਦੇ ਕੋਲ। ਸੋ ਆਹ ਦੇਖੋ ਜੀ, ਆਪਾਂ ਇਹ ਫੇਰ ਏਦਾਂ ਵੀ ਹੁਣ ਇੱਕ ਕੱਪੜਾ ਜਿਹੜਾ ਆਪਾਂ ਪਾ ਲਈਦਾ ਆ ਤੇ ਫੇਰ ਉਹ ਜਦੋਂ ਬੰਦਾ ਦੇਖਦਾ ਅਗਲਾ, ਉਹ ਕਹਿੰਦਾ ਵੀ ਮੈਂ ਵੀ ਭਾਜੀ ਲੈ ਹੀ ਲਵਾਂ। ਤੇ ਹੁਣ ਏਦਾਂ ਹੀ ਮੇਰੇ ਨਾਲ ਹੋਈ ਆ ਸੇਮ ਚੀਜ਼। ਮੈਂ ਇੱਧਰੋਂ ਤੁਹਾਨੂੰ ਦਿਖਾਉਂਦਾ, ਇੱਕ ਮਿੰਟ ਦਿਓ। ਆ ਮੈਂ ਆਊਟਫਿਟ ਭਾਜੀ ਦੇ ਕੋਲੋਂ ਲਈ ਸੀਗੀ, ਤੁਸੀਂ ਦੇਖੋ, ਦੱਸਿਓ ਕਿੱਦਾਂ ਲੱਗਦੀ। ਤੇ ਉਹ ਫੇਰ ਮੇਰੀ ਵਾਈਫ ਨੇ ਆਹ ਚੀਜ਼ ਵਾਈਫ ਨੇ ਲਈ ਸੀ, ਸੇਮ ਸੇਮ ਅਸੀਂ ਦੋ ਲਈਆਂ ਸੀ। ਉਹ ਜਿਹੜਾ ਲੋਅਰ ਸੀ, ਇਹ ਮੇਰੇ ਕੋਲ ਹੀ ਸੀ ਤੇ ਵਾਈਫ ਕਹਿੰਦੀ ਵੀ ਲੋਅਰ ਵੀ ਲੈ ਕੇ ਆ, ਤੇ ਮੈਂ ਸਪੈਸ਼ਲ ਭਾਜੀ ਉਹਨਾਂ ਦੇ ਕੋਲ ਆਇਆ।
ਆ ਦੇਤਾ ਲੋਅਰ।
ਸੇਮ ਲੋਅਰ ਆ ਦੇਖੋ।
ਸੇਮ ਦੇਤਾ।
ਸੇਮ ਸੇਮ। ਲੈ ਚੱਕੋ LV। ਹੈਂ ਭਾਜੀ।
ਫਟੇ ਬਸ।
ਤੇ ਆਹ ਆਪਾਂ ਲੈ ਆਏ ਆ, ਤੇ ਜੇ ਤੁਸੀਂ ਵੀ ਕਿਸੇ ਨੇ ਲੈਣੇ ਹੋਣ ਕੱਪੜੇ, ਬ੍ਰਾਂਡ ਪੁਆਇੰਟ 29 ਸਰਚ ਕਰ ਲਓ ਇੰਸਟਾਗ੍ਰਾਮ ਤੇ, ਠੀਕ ਨਹੀਂ ਭਾਜੀ? ਤੇ ਜੇ ਕਿਸੇ ਨੂੰ ਨਹੀਂ ਪਤਾ ਲੱਗਦਾ, ਆਪਾਂ ਨੂੰ ਮੈਸੇਜ ਕਰ ਲਓ, ਆਪਾਂ ਤੁਹਾਨੂੰ ਐਡਰੈਸ ਦੇਵਾਂਗੇ ਪੂਰਾ।
ਅੱਜ ਸਟੋਰੀ ਮੈਂਸ਼ਨ ਕਰ ਦੂਗਾ ਭਰਾ ਤੁਹਾਡਾ।
ਮੈਂ ਕਿਹਾ ਪਾਓ ਭਾਜੀ ਹੁਣੀ।
ਅੱਜ ਸਟੋਰੀ ਮੈਂਸ਼ਨ।
ਮੈਂ ਕਿਹਾ ਸਟੋਰੀ ਕਿਹੜੀ ਮਰਜ਼ੀ ਪਾਓ। ਆਹ ਦੇਖੋ ਕੱਪੜੇ ਭਾਜੀ, ਉਹ ਵੀ ਕੱਪੜੇ ਮੈਂ ਸਿਲੈਕਟ ਕੀਤੇ, ਉਹ ਵੀ ਲੈ ਕੇ ਜਾਣੇ ਆਪਾਂ। ਤੇ ਬੈਗ ਬੂਗ ਦੇਖੋ ਤਾਂ, ਤੇ ਤਾਂ ਚੀਜ਼ਾਂ ਹੀ ਬੜੀਆਂ ਖਤਰਨਾਕ ਆ।
ਤੁਸੀਂ ਸਿਲੈਕਟ ਕੀਤੇ ਆ, ਖਤਮ ਹੀ ਆ।
ਚਲੋ ਬਈ ਹੁਣ ਚਲੀਏ, ਚਲੀਏ ਭਾਜੀ।
ਹੋਰ ਚਲੋ।
ਕੀ ਹਾਲ ਚਾਲ? ਬਹੁਤ ਜ਼ਿਆਦਾ ਮਾੜੀ ਖਬਰ ਹੈ, ਸਵੇਰੇ ਘਰੇ ਆਈ ਸੀ ਪੁਲਿਸ ਤੇ ਮੈਨੂੰ ਨਿਕਲਣਾ ਪਿਆ ਉੱਥੋਂ, ਤੇ ਸਾਨੂੰ ਹੁਣ ਥਾਣੇ ਜਾਣਾ ਪੈਣਾ ਹੈ। ਅਸੀਂ ਸਾਰੇ ਜਾਣੇ ਚੱਲੇ ਆ ਥਾਣੇ, ਪੂਰਾ ਪਰਿਵਾਰ, ਤੇ ਥੋੜ੍ਹਾ ਜਿਹਾ ਚੱਕਰ ਪੈ ਗਿਆ ਸੀ ਤੇ ਹੁਣ ਥਾਣੇ ਜਾਣਾ ਸੀ। ਸਵੇਰੇ ਪੁਲਿਸ ਆ ਗਈ ਭਰਾਵਾ, ਉੱਥੋਂ ਮੈਂ ਪਿੱਛੋਂ ਦੀ ਕੰਧ ਟੱਪ ਕੇ ਭੱਜਿਆ, ਉਹਨਾਂ ਨੇ ਮੈਨੂੰ ਦੇਖ ਲਿਆ, ਮੇਰੇ ਪਿੱਛੇ ਪੁਲਿਸ ਪੈ ਗਈ। ਹੁਣ ਚੱਲੇ ਆਂ ਅਸੀਂ ਤਿਆਰ ਹੋ ਕੇ ਥਾਣੇ, ਤੇ ਦੇਖਦੇ ਆਂ ਉੱਥੇ ਕੀ ਬਣਦਾ। ਅੱਜ ਪਤਾ ਨਹੀਂ ਉਹਨਾਂ ਨੇ ਬਿਠਾ ਲੈਣਾ ਕਿ ਮੈਨੂੰ ਕੀ ਕਰਨਾ। ਅਬ ਰੱਖਾ ਖਬਰ ਤੁਹਾਨੂੰ ਮਿਲ ਜੂ ਮੇਰੀ। ਆਏ ਕੀ ਬਣਦਾ ਮੇਰਾ। ਚਲੀਏ, ਬੈਠ ਗਏ ਆ, ਚਲੋ ਭਾਜੀ ਬਹਿ ਜਾਓ ਜਲਦੀ ਯਾਰ, ਮੈਨੂੰ ਕੁਝ ਖਾਣ ਨੂੰ ਦੇ ਦਿਓ ਪਹਿਲਾਂ। ਅਸੀਂ ਚੱਲੇ ਆ ਗਾਇਸ, ਮੈਂ ਬਾਕੀ ਇਨਫੋਰਮੇਸ਼ਨ ਦੇਖਾਂਗੇ ਕੀ ਹਿਸਾਬ ਕਿਤਾਬ ਕਿੱਦਾਂ ਕੀ ਆ। ਚਲੋ ਜੀ, ਲੋ ਵੀ ਆਪਾਂ ਕਰਤਾਰਪੁਰ ਪਹੁੰਚ ਗਏ ਆ। ਆਪਾਂ ਜਾਣਾ ਕਰਤਾਰਪੁਰ ਥਾਣੇ। ਮਿੱਟੀ ਦੇ ਰੰਗ ਉੱਡੇ ਪਏ ਆ। ਕੋਈ ਨਾ, ਟੈਨਸ਼ਨ ਨਾ ਲੈ ਤੂੰ, ਬਣੂਗਾ ਕੁਛ। ਹੁਣ ਕੀ ਕਰਨਾ ਯਾਰ, ਗਲਤੀ ਹੋ ਗਈ ਆ, ਉਹਦੀ ਸਜ਼ਾ ਤਾਂ ਮਿਲਣੀ ਆ। ਤੜਕੇ ਆਪਣੇ ਕਿੰਨੇ ਵਜੇ, 10:30 ਵਜੇ ਮਤਲਬ ਪੁਲਿਸ ਆ ਗਈ ਤੇ ਰੱਬ ਵੱਲੋਂ ਬੂਹਾ ਲੱਗਾ ਹੈਗਾ ਸਾਡਾ। ਤੇ ਚਾਹ ਵੀ ਨਹੀਂ ਪੀਤੀ, ਮੈਂ ਪਿੱਛੋਂ ਦੀ ਮੈਂ ਭੱਜਿਆ, ਮਿੰਟ ਲਾਇਆ, ਛਾਲ ਮਾਰੀ, ਨਿਕਲ ਗਿਆ। ਜੇ ਮੈਂ ਨਾ ਨਿਕਲਦਾ, ਉਹਨਾਂ ਨੇ ਮੈਨੂੰ ਫੜ ਕੇ ਲੈ ਜਾਣਾ ਹੈਗਾ ਤੇ ਮੇਰੀ ਲੰਬ ਬਹੁਤ ਪਾਉਣੀ ਸੀ। ਉਹ ਤਾਂ ਮੈਂ ਵਧੀਆ ਭੱਜ ਗਿਆ। ਤੇ ਹੁਣ ਚਲੋ ਬੰਦੇ ਬੁੰਦੇ ਇਕੱਠੇ ਕੀਤੇ ਆ ਅਸੀਂ, ਹੁਣ ਬੰਦੇ ਬੁੰਦੇ ਪਾਏ ਹੋਏ ਆ, ਇਕੱਠੇ ਹੋ ਕੇ ਫਿਰ ਚੱਲਦੇ ਆਂ, ਦੇਖਦੇ ਕੀ ਬਣਦਾ ਆ। ਮੈਂ ਥੋੜ੍ਹਾ ਲੇਟ ਹੋ ਗਿਆ, ਹੁਣ ਮੈਂ ਪਹੁੰਚਣ ਵਾਲਾ ਹੀ ਆ। ਬਾਕੀ ਦੇਖਦੇ ਆਂ ਕੀ ਕਹਿੰਦੇ ਆ ਕੀ ਨਹੀਂ। ਕਰਤਾਰਪੁਰ ਤੇ ਆਪਾਂ ਇੱਧਰ ਭੁੱਖ ਬਹੁਤ ਲੱਗੀ, ਬਰਗਰ ਲੱਗੇ ਖਾਣ। ਤੇ ਪ੍ਰੀਤ ਆ ਜਾ ਬਾਹਰ, ਆ ਜਾ ਪ੍ਰੀਤ। ਉਹ ਯਾਰ ਟੈਨਸ਼ਨ ਲਈ ਜਾਂਦੀ ਐ ਵੀ। ਆ ਜਾ ਬਾਹਰ ਕੋਈ, ਆ ਜਾ, ਕੁਛ ਨਹੀਂ ਹੁੰਦਾ। ਟੈਨਸ਼ਨ ਲਈ ਆ। ਅਮਨ ਵੀਰ, ਹਾਏ ਮੇਰਾ ਮੁੰਡਾ। ਹਾਂ ਮੇਰਾ ਪੁੱਤ, ਕੀ ਹੋਇਆ? ਓਏ ਕੀ ਹੋਇਆ ਬੁੱਗੇ? ਮੈਂ ਤੈਨੂੰ ਕੀ ਕਿਹਾ ਦੱਸ? ਮੈਂ ਕੁਛ ਨਹੀਂ ਕਿਹਾ। ਮੈਂ ਯਾਰ ਤੈਨੂੰ ਕੁਛ ਨਹੀਂ।
ਠੰਡ ਲੱਗਦੀ? ਓਏ ਹਾਏ, ਠੰਡ ਲੱਗਦੀ। ਦਾਦੀ ਕੋਲ ਚੱਲ ਜਾ ਫੇਰ। ਜ਼ਿਆਦਾ ਠੰਡ ਲੱਗਦੀ, ਥੋੜੀ ਲੱਗਦੀ? ਸੁਸੂ ਹੋਇਆ ਕਰਾਂਦਾ ਜਾ। ਚਾਚੂ ਕੋਲ ਚੱਲ ਜਾ, ਚਾਚੂ ਨੂੰ ਕਰਾ ਦੇਣਾ ਜਾ। ਲੋ ਵੀ ਪ੍ਰੀਤੀ ਨੂੰ ਮੈਂ ਕਿਹਾ ਵੀ ਗੱਡੀ ਸਿੱਧੀ ਕਰਦੇ, ਅਸੀਂ ਆ ਗਏ ਆ ਇੱਧਰ। ਜਾਣ ਦੇ, ਜਾਣ ਦੇ, ਜਾਣ ਦੇ, ਕਰ ਦਿਓ, ਕਰ ਦਿਓ, ਕਰ ਦਿਓ, ਕਰ ਦਿਓ, ਸ਼ਾਬਾਸ਼। ਕਰ ਦਿਓ ਸਿੱਧੀ, ਕਰ ਦਿਓ, ਕਰ ਦਿਓ। ਹੋ ਗਈ, ਹੋ ਗਈ ਆ। ਕਰ ਦਿਓ, ਜਾਣ ਦਿਓ, ਜਾਣ ਦਿਓ, ਜਾਣ ਦਿਓ, ਜਾਣ ਦਿਓ। ਵਾਧੂ ਜਗ੍ਹਾ, ਬਸ, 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 ਬਸ। ਥੋੜੀ ਅੱਗੇ ਕਰ ਲਓ, ਥੋੜੀ ਅੱਗੇ ਕਰ ਲਿਓ, ਥੋੜੀ ਜਿਹੀ ਅੱਗੇ, ਥੋੜੀ ਅੱਗੇ ਜਾਣ ਦਿਓ।
ਹਾਂਜੀ ਗਾਇਜ਼, ਅਸੀਂ ਹੁਣ ਆ ਗਏ ਹਾਂ ਜੀ ਥਾਣੇ ਦੇ ਬਾਹਰ ਤੇ ਵਿਕਰਮ ਹੁਣੀ ਅੰਦਰ ਗਏ ਹੋਏ ਆ ਕਿਉਂਕਿ ਸਾਨੂੰ ਤਾਂ ਜਾਣ ਨਹੀਂ ਦਿੱਤਾ ਹੈਗਾ ਤੇ ਕਹਿੰਦੇ ਕਿ ਮਤਲਬ ਲੇਡੀਜ਼ ਇੱਥੇ ਹੀ ਰਹਿਣ। ਭਾਜੀ ਹੁਣੀ ਨਾਲ ਸੀਗੇ ਤੇ ਇਸ ਕਰਕੇ ਉਹ ਅੰਦਰ ਗਏ ਹੋਏ ਆ। ਦੇਖੋ ਆਹ ਥਾਣਾ ਆ ਤੇ ਉਹ ਅੰਦਰ ਹੁਣ ਗਏ ਹੋਏ ਆ, ਅਸੀਂ ਇੱਥੇ ਬੈਠ ਗਏ ਆ ਤੇ ਸਾਨੂੰ ਟੈਨਸ਼ਨ ਪਈ ਆ ਬਹੁਤ ਜ਼ਿਆਦਾ ਦਿਮਾਗ ਤੇ ਵੀ ਜਿੰਨਾ ਟਾਈਮ ਆਉਂਦੇ ਨਹੀਂ ਬਾਹਰ, ਉਨਾ ਟਾਈਮ ਟੈਨਸ਼ਨ ਪਈ ਰਹਿਣੀ।
ਜਿੰਨਾ ਚਿਰ ਆਉਂਦੇ
ਪੁੱਤ, ਤੂੰ ਟੌਫੀਆਂ ਕੀ ਕਰਨੀ ਆਇਆ? ਦੱਸ ਪਹਿਲਾਂ ਮੈਨੂੰ। ਹੁਣ ਟੈਨਸ਼ਨ ਦਿਮਾਗ ਤੇ ਆ ਵੀ I hope ਜਲਦੀ ਬਾਹਰ ਆ ਜਾਵੇ ਤੇ ਬਸ ਇਹੀ ਆ। ਹਾਂ, ਇੱਕ ਤਾਂ ਸਾਡਾ ਮਨਵੀਰ ਜਿਹੜਾ ਨਾ, ਇਹਨੂੰ ਆਪਣੀਆਂ ਚੀਜ਼ਾਂ ਦੀ ਪਈ ਰਹਿੰਦੀ ਆ। ਪੁੱਤ ਨਾ ਕਰ ਸੋਹਣੇ। ਅਸੀਂ ਤਾਂ ਦੇਖ ਲਓ ਵੀ ਸਵੇਰ ਦੇ ਦੇਖ ਲਓ ਵੀ 2 ਵੱਜ ਚੁੱਕੇ ਆ, ਮੈਂ 2 ਵੱਜ ਗਏ ਆ, 4 ਵੱਜ ਚੁੱਕੇ ਆ, ਸੌਰੀ, 4, ਹਾਂਜੀ, 4 ਵੱਜ ਗਏ।
4 ਵੱਜ ਗਏ।
ਆਪਾਂ ਰੋਟੀ ਨਹੀਂ ਖਾਧੀ ਸਵੇਰ ਦੀ ਤੇ ਬਿਕਰਮ ਨੇ ਵੀ ਸਿਰਫ ਫਰੂਟ ਖਾਧਾ ਆ। ਆਪਾਂ ਦੇਖ ਲਓ ਕੁਛ ਨਹੀਂ ਖਾਧਾ ਸਵੇਰ ਦਾ।
ਉਹਨੇ ਵੀ ਅੱਧਾ ਖਾਧਾ ਵਿਚਾਰੇ ਨੇ।
ਤੇ ਹਾਂ, ਫਰੂਟ ਖਾਧਾ ਵਿਚਾਰੇ ਨੇ ਅੱਧਾ। ਹੁਣ ਇੱਥੋਂ ਕੋਈ ਥੋੜੀ ਜਿਹੀ ਚੀਜ਼ ਖਾਧੀ, ਉਹ ਵੀ ਨਾਲ ਖਵਾਤੀ ਸਾਨੂੰ ਵੀ, ਤੇ ਨਹੀਂ ਤਾਂ ਸਾਡਾ ਤਾਂ ਦਿਲ ਨਹੀਂ ਸੀ ਕਰਦਾ ਕੁਛ ਵੀ ਖਾਣ ਨੂੰ, ਕਿਉਂਕਿ ਜਿੰਨਾ ਟਾਈਮ ਨਿਬੜਦੀ ਨਹੀਂ ਨਾ, ਜਦੋਂ ਬੰਦੇ ਨੂੰ ਏਦਾਂ ਦੀ ਟੈਨਸ਼ਨ ਹੋਵੇ ਨਾ, ਉਦੋਂ ਦਿਮਾਗ ਤੇ ਕੁਛ ਨਹੀਂ ਸੁੱਝਦਾ, ਨਾ ਰੋਟੀ ਸੁੱਝਦੀ ਆ, ਨਾ ਕੋਈ ਪਾਣੀ। ਹਾਂਜੀ ਪੁੱਤ, ਸੇਬ ਆਪਾਂ ਇੱਕ ਹੀ ਲਿਆਂਦਾ ਸੀ, ਉਹ ਫਿਰ ਪਾਪਾ ਨੂੰ ਦੇਤਾ ਸੀਗਾ। ਕੋਈ ਨਾ, ਤੈਨੂੰ ਰਾਹ ਚੋਂ ਲੈ ਦਿੰਨੀ, ਠੀਕ ਆ? ਠੀਕ ਆ, ਤੁਸੀਂ ਕਹੋ ਬਾਬਾ ਜੀ, ਪਾਪਾ ਨੂੰ ਜਲਦੀ ਜਲਦੀ ਬਾਹਰ ਭੇਜ ਦਿਓ।
ਬਾਬਾ ਜੀ, ਪਾਪਾ ਨੂੰ ਜਲਦੀ ਜਲਦੀ ਬਾਹਰ ਭੇਜ ਦੋ।
ਹਾਂਜੀ, ਸੋ ਗਾਇਜ਼, ਹੁਣ ਆਂਦੇ ਆ ਵਿਕਰਮ, ਫਿਰ ਆਪਾਂ ਕਰਦੇ ਤੁਹਾਡੇ ਨਾਲ ਗੱਲਬਾਤ। ਬਣੇ ਰਹੋ ਵਲੌਗ ਦੇ ਨਾਲ। ਗਾਇਜ਼, ਹਜੇ ਤੱਕ ਤਾਂ ਬਾਹਰ ਨਹੀਂ ਆਇਆ, ਅਸੀਂ ਵੇਟ ਕਰਦੇ ਪਏ ਆ। ਕਿੰਨਾ ਟਾਈਮ ਹੋ ਗਿਆ ਸਾਨੂੰ ਵੇਟ ਕਰਦਿਆਂ ਨੂੰ। ਤੇ ਇੱਧਰ ਮੰਮਾ ਹੁਣਾਂ ਨੇ ਡਾਈਪਰ ਵਗੈਰਾ ਚੇਂਜ ਕਰ ਦਿੱਤਾ ਆ ਸਨਵੀਰ ਦਾ। ਮੇਰਾ ਸਿਰ ਇੰਨਾ ਕੁ ਜ਼ਿਆਦਾ ਦੁਖ ਰਿਹਾ ਨਾ ਗਾਇਜ਼, ਮੈਨੂੰ ਪਤਾ ਮੇਰਾ ਬਹੁਤ ਜ਼ਿਆਦਾ ਸਿਰ ਦੁਖਦਾ।
ਗਿੱਲੇ ਬਹੁਤ ਨੇ। ਹੂੰ।
ਕਿਲਾ।
ਤੇ ਦੇਖਦੇ ਆ ਗਾਇਜ਼, ਆ ਲੈਣ ਦੋ ਬਾਹਰ
ਆ
ਉਹ ਕਿਲਾ।
ਉਹਨਾਂ ਨੂੰ ਜਲਦੀ ਜਲਦੀ।
ਉਹ ਕਿਲਾ।
ਮੈਂ ਤਾਂ ਕਹਿੰਦੀ ਆ ਜਾਵੇ ਜਲਦੀ ਬਾਹਰ।
ਉਹ ਕਿਲਾ।
ਆ ਲੋ,
ਨਿਬੜ ਹੀ ਜਾਵੇ।
ਖਾਣਾ ਦੇ ਸਾਡੀ।
ਫੜੋ ਫੜੋ ਫੜੋ, ਐਵੇਂ ਸਿਰ ਖਾਈ ਜਾਣਾ ਤੂੰ। ਇਹ ਤਾਂ ਬਹੁਤ ਦੁਖੀ ਕਰਦਾ, ਜਦੋਂ ਕੋਈ ਇਦਾਂ ਦਾ ਟਾਈਮ ਹੁੰਦਾ ਨਾ, ਉਦੋਂ ਹੀ ਜ਼ਿਆਦਾ ਦੁਖੀ ਕਰਦਾ ਆ।
ਕੀ ਜੀ ਗਾਇਜ਼, ਆਪਾਂ ਥੋੜਾ ਕੁ ਟਾਈਮ ਆ ਗਏ ਆ ਜੀ ਬਾਹਰ ਘੁੰਮਣ ਵਾਸਤੇ, ਕਿਉਂਕਿ ਬਹੁਤ ਹੀ ਜ਼ਿਆਦਾ ਨਾ ਬੰਦਾ ਨਾ ਦਿਮਾਗ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋਇਆ ਪਿਆ, ਇਸ ਕਰਕੇ ਬਾਹਰ ਨੂੰ ਘੁੰਮਣ ਆ ਗਏ ਆ ਇੱਧਰ ਨੂੰ, ਕਿਉਂਕਿ ਦਿਮਾਗ ਥੋੜਾ ਰੀਫਰੈਸ਼ ਜਿਹਾ ਹੋ ਜਾਵੇ ਤਾਂ ਕਰਕੇ। ਮੰਮਾ ਬੈਠੇ ਹੋਏ ਆ ਵਿੱਚ ਹੀ ਤੇ ਮੈਂ ਗੱਡੀ 'ਚ ਥੋੜਾ ਜਿਹਾ ਬਾਹਰ ਉਤਰ ਗਈ ਆ। ਮੈਨੂੰ ਇੱਧਰ ਨੂੰ ਆਇਆ, ਰੋਡ ਚੱਲਦਾ ਪੁੱਤ, ਇਹ ਰੋਡ ਤੇ ਨਹੀਂ ਆਪਾਂ ਜਾਣਾ ਹੈਗਾ। ਆਪਾਂ ਇੱਥੇ ਖੜ ਜਾਓ ਤੁਸੀਂ, ਠੀਕ ਹੈ? ਇੱਥੇ ਖੜ ਜਾਓ, ਖੜ ਜਾ।
ਉਹ ਇਦਾਂ ਹੋ ਗਿਆ।
ਹਾਂ।
ਸ਼ੁਕਰ ਕਰ ਕਿਤੇ ਇਹਦੀ ਅੱਖ 'ਚ ਨਹੀਂ ਵੜ ਗਈ।
ਉਹੀ ਕਰਦਾਂ ਦਾ ਭਰਾਵਾ ਖਿਆਲ ਰੱਖਣਾ ਪੈਂਦਾ ਆ।
ਹਨਾ। ਮੈਂ ਤਾਂ ਗੰਦਲ ਸਿਲਦੀ ਸੀ, ਮੈਂ ਉਹਦੇ ਐਸਾ ਹੱਥ 'ਚ ਫੜ ਕੇ ਇਹਦੀ ਇਦਾਂ ਨਾਲ ਲੱਗ ਗਈ ਨਾ, ਤੇ ਇਹ ਇਦਾਂ ਹੋ ਗਿਆ।
ਹਾਂ। ਹਾਂ।
ਬਚਾਅ ਹੋ ਗਿਆ ਮੇਰੇ ਮੁੰਡੇ ਦਾ ਵੀ।
ਚਲੋ ਕੋਈ ਨਾ, ਲੱਗੀ ਤਾਂ ਨਹੀਂ ਹੈਗੀ ਨਾ।
ਹਾਂ ਵੀ ਆ ਇੱਥੇ ਹੀ ਲੱਗਦੀ ਫੁੱਲੀ ਆ ਜੀ ਮਾੜਾ ਜਿਹਾ।
ਬਸ ਸਾਡੇ ਸਨਵੀਰ ਦੇ ਅੱਜ ਨਾ ਸਵੇਰੇ ਉਹ ਲੱਗ ਗਈ, ਕਰਦ ਲੱਗ ਗਈ, ਤੇ ਇਹਦੇ ਕਰਦ ਲੱਗ ਕੇ ਤੇ ਮੰਮਾ ਨੇ ਬੜਾ ਔਖਾ ਇਹਨੂੰ ਨਾ ਸਾਂਭਿਆ, ਮਤਲਬ ਫਿਰ ਰੋਣ ਲੱਗ ਗਿਆ ਸੀਗਾ।
ਹੂੰ।
ਮਤਲਬ ਵੱਜੀ ਨਹੀਂ ਇੰਨੀ ਜ਼ਿਆਦਾ ਨਹੀਂ, ਸਿਰਫ ਇੱਕਦਮ ਨੋਕ ਜੀ ਲੱਗ ਗਈ ਉਹਦੀ।
ਮਾੜੀ ਜਿਹੀ ਲੱਗੀ ਆ ਜੀ।
ਤੇ ਮਾੜੀ ਜਿਹੀ ਲੱਗੀ, ਨਾਲ ਹੀ ਰੋਣ ਲੱਗ ਗਿਆ, ਕਿਉਂਕਿ ਨਿਆਣੇ ਦਾ ਸਕਿਨ ਥੋੜੀ ਸੌਫਟ ਹੁੰਦੀ ਆ ਨਾ।
ਤੇ ਜੇ ਥੋੜਾ ਜਿਹਾ ਜ਼ਿਆਦਾ ਕਰ
ਹਾਂਜੀ।
ਪਾਪਾ ਕਿੰਨੇ ਸਾਡੇ ਹੋਏ?
ਕਿੱਥੇ?
ਆ ਪਾਪਾ ਕਿੰਨੇ ਰਹੇ ਹੋਏ?
ਕੀ?
ਪੱਪੀ।
ਅੱਛਾ।
ਪੱਪੀ।
ਦੇਖਿਓ ਗਾਇਸ, ਡੌਗੀ ਦੇਖਿਓ, ਕਹਿੰਦਾ ਕਿੰਨੇ ਸਾਰੇ ਹੋਏ।
ਜੀ ਇੱਧਰ ਦੇਖੀ ਇਹ ਪ੍ਰੀਤੀ, ਇਹ ਇੱਧਰ ਦੇਖ, ਰੁਮਾਲ ਦੇ ਕਿੱਦਾਂ ਫੜਿਆ ਹੈ ਆਪਣਾ।
ਹਾਂਜੀ।
ਹਾਂਜੀ ਦੋਸਤੋ, ਲੋ ਵੀ ਆਪਾਂ ਆ ਗਏ ਥਾਣੇ ਵਿੱਚੋਂ ਤੇ ਉੱਥੇ ਗੱਲਬਾਤ ਇੱਦਾਂ ਹੋਈ ਆ ਵੀ ਅੱਗੇ ਕਹਿੰਦੇ ਆ ਜੀ ਜਿੰਨੇ ਪੈਸੇ ਐਕਟਿਵਾ 'ਤੇ ਲੱਗਦੇ ਆ ਅਸੀਂ ਉਨੇ ਪੈਸੇ ਮਤਲਬ ਪੇ ਕਰ ਦਿਓ, ਬਸ ਠੀਕ ਠਾਕ ਆ। ਹੁਣ ਉਹ ਅਗਲੇ ਬੰਦੇ ਮੂਹਰੇ ਆ ਕੇ ਕਹਿੰਦੇ 32,000 ਰੁਪਇਆ ਲੱਗਾ ਜੀ, ਇਹ 32,000 ਰੁਪਇਆ ਲੈਣਾ ਹਨਾ, ਤੇ ਐਕਟਿਵਾ ਤੇ ਇੰਨੇ ਪੈਸੇ ਲੱਗੇ ਨਹੀਂ ਹੈਗੇ। ਹੁਣ ਅਸੀਂ ਪਹਿਲਾਂ ਸਾਨੂੰ ਕਹਿੰਦੇ ਆ ਕਿ ਉਹਦੇ ਵਿੱਚ ਆ ਜੀ ਏਜੰਸੀ 'ਚ ਐਕਟਿਵਾ ਖੜੀ ਆ ਹਨਾ, ਏਜੰਸੀ ਦੇ ਵਿੱਚ ਅਸੀਂ ਬੰਦਾ ਭੇਜਿਆ ਏਜੰਸੀ 'ਚ ਇਹਨਾਂ ਦੀ ਐਕਟਿਵਾ ਏਜੰਸੀ ਦੇ ਵਿੱਚ ਉੱਚੇ ਕਰ, ਏਜੰਸੀ ਦੇ ਵਿੱਚ ਥੋੜ੍ਹੀ ਉੱਪਰ ਕਰੀ, ਏਜੰਸੀ ਦੇ ਵਿੱਚ ਇਹਨਾਂ ਦੀ ਐਕਟਿਵਾ ਹੈ ਨਹੀਂ ਸੀ।
ਅਜੇ ਇਹਨੂੰ ਮੜਾ ਉੱਚੇ ਕਰ। ਉਹਨੂੰ ਮੁੰਡੇ ਨੂੰ, ਛੋਟੇ ਨੂੰ, ਉਹ ਦੇਖਦਾ ਬਾਹਰ ਲਾਈਟਾਂ ਜੀਆਂ।
ਤੇ ਫਿਰ ਇਹਨਾਂ ਨੇ ਬਾਅਦ ਚੋਂ ਝੂਠ ਬੋਲਣ ਤੋਂ ਬਾਅਦ ਇਹਨਾਂ ਨੇ ਲਿਖਾਇਆ, ਇਹਨਾਂ ਨੇ ਦਰਖਾਸਤ ਜਿਹੜੀ ਹੁੰਦੀ ਰਾਜੀਨਾਮਾ 'ਚ ਲਿਖਾ ਦਿੱਤਾ ਸੀ ਇਹਨਾਂ ਦੀ ਏਜੰਸੀ ਦੇ ਵਿੱਚ ਐਕਟਿਵਾ ਆ, ਜਿੰਨੇ ਪੈਸੇ ਲੱਗਣਗੇ ਬਿਕਰਮ ਦਊਂਗਾ। ਏਜੰਸੀ ਵਿੱਚ ਐਕਟਿਵਾ ਨਹੀਂ ਸੀ। ਉਸ ਤੋਂ ਬਾਅਦ ਜੀ ਚਲੋ ਜੀ ਇਹਨਾਂ ਨੇ ਬਾਅਦ ਚੋਂ ਕੱਚੇ ਜੇ ਹੋ ਗਏ ਸੀ, ਝੂਠ ਬੋਲਣ ਲੱਗ ਪਏ ਸੀ, ਮੈਂ ਦੇਖ ਲਿਆ ਸੀ ਇਹਨਾਂ ਨੂੰ।
ਫੋਨ ਆਇਆ
ਉਸ ਤੋਂ ਬਾਅਦ ਜੀ ਇਹਨਾਂ ਨੇ ਮੈਨੂੰ ਕਹਿ ਦਿੱਤਾ,
ਬਿਕਰਮ ਨੇ ਨੰਬਰ ਮੰਗਿਆ ਇਹਨਾਂ ਦਾ, ਉਹ ਨਹੀਂ ਨੰਬਰ ਨਹੀਂ ਸੀ ਦਿੰਦੇ।
ਮੈਂ ਨੰਬਰ ਮੰਗਿਆ, ਮੈਨੂੰ ਨੰਬਰ ਨਾ ਦੇਣ ਉਹ ਬੰਦੇ ਦਾ, ਉਹਦਾ ਏਜੰਸੀ ਵਾਲਿਆਂ ਦਾ।
ਏਜੰਸੀ ਵਾਲੇ ਦਾ।
ਫਿਰ ਮੈਨੂੰ ਐਡਰੈਸ ਨਾ ਦੇਣ ਹੈਂ। ਫਿਰ ਮੈਂ ਮੁੰਡਾ ਭੇਜਿਆ ਏਜੰਸੀ 'ਚ, ਇਹਨਾਂ ਦੀ ਐਕਟਿਵਾ ਉੱਥੇ ਹੈ ਨਹੀਂ ਸੀ। ਮਤਲਬ ਘੁੰਮ ਘੁਮਾ ਕੇ ਸਾਨੂੰ ਝੂਠ ਬੋਲਿਆ ਇਹਨਾਂ ਕਿ 32-32 ਹਜ਼ਾਰ ਲੱਗਾ ਲੱਗਾ ਲੁੱਗਾ।
ਅੱਧਾ ਘੰਟਾ ਗੱਲ ਕਰਕੇ ਇਹਨਾਂ ਨੇ ਸਾਨੂੰ ਮਤਲਬ ਏਦਾਂ ਬੋਲਿਆ।
ਹਾਂ ਚਲੋ ਐਕਟਿਵਾ ਟੁੱਟੀ ਅਸੀਂ ਮੰਨਦੇ ਹਾਂ, ਪਰ 32,000 ਰੁਪਈਆ ਤੁਸੀਂ ਦੱਸੋ ਐਕਟਿਵਾ ਤਾਂ ਲੱਗ ਸਕਦਾ? ਐਕਟਿਵਾ 'ਚ ਗੱਡੀ ਵੱਜੀ ਹੋਵੇ, ਜਿੰਨੀ ਮਰਜ਼ੀ ਚਾਹੁੰਦਾ ਬਚ ਜਾਵੇ, 32,000 ਰੁਪਈਆ ਨਹੀਂ ਲੱਗ ਸਕਦਾ।
32,000।
ਢਾਂਚੇ ਢੂੰਚੇ ਟੁੱਟ ਜਾਣ ਸਾਰੇ, ਫੇਰ ਵੀ ਨਹੀਂ 32,000 ਬਣਦਾ।
ਠੀਕ ਆ ਜੀ, ਏਦਾਂ ਝੂਠ ਬੋਲਿਆ।
ਲੱਗੀ ਸਿਰਫ ਸਾਈਡ ਲੱਗੀ ਆ, ਕੁਝ ਵੀ ਨਹੀਂ ਇੰਨਾ ਜ਼ਿਆਦਾ ਕੁਝ ਵੀ ਨਹੀਂ ਹੋਇਆ, ਸਿਰਫ ਸਾਈਡ ਲੱਗੀ ਸੀਗੀ।
ਬਾਕੀ ਹੁਣ ਚਲੋ ਹੁਣ ਜਿਹੜਾ ਮੇਰਾ ਨੁਕਸਾਨ ਹੋਇਆ ਗੱਡੀ ਦਾ, ਮੇਰਾ ਟਾਇਰ ਪਾਟ ਗਿਆ, ਬੰਪਰ ਟੁੱਟ ਗਿਆ, ਸਾਰਾ ਕੁਝ ਨਾ।
ਦੋਨੋਂ ਟਾਇਰ ਖਰਾਬ ਹੋਏ।
ਪੈਸੇ ਲੈਣ ਦੇ ਚੱਕਰ ਦੇ ਵਿੱਚ ਸਾਡੇ ਨੇ ਕੁਝ ਕੀਤਾ। ਹੁਣ ਅਸੀਂ ਹੁਣ ਉਹਨਾਂ ਨੇ ਸਾਨੂੰ ਦੁਬਾਰਾ ਫੇਰ ਇੱਕ ਐਡਰੈਸ ਦਿੱਤਾ ਕਿ ਕਹਿੰਦੇ ਆਹ ਵਾਲੀ ਉੱਥੇ ਚੱਲ ਜਾਓ ਜੀ, ਇੱਥੇ ਆ ਜੀ ਤੁਹਾਡੇ ਸਾਡੀ ਐਕਟਿਵਾ ਖੜੀ ਬੰਦੇ ਕੋਲ, ਉਹ ਉੱਥੋਂ ਚੱਲ ਜਾਓ। ਹੁਣ ਉਹਦੇ ਕੋਲ ਚੱਲੇ ਆ ਅਸੀਂ ਤੇ ਹੁਣ ਦੇਖਦੇ ਹੋ ਕੀ ਕਹਿੰਦਾ। ਇਹ ਸਾਡੇ ਨਾਲ ਬਹੁਤ ਜ਼ਿਆਦਾ ਮਤਲਬ ਪਰੇਸ਼ਾਨ ਹੋਏ ਪਏ ਆ ਵੀ ਸਾਨੂੰ ਸਮਝ ਨਹੀਂ ਆਉਂਦੀ ਅਸੀਂ ਕੀ ਕਰੀਏ।
ਉਹ ਵੀ ਨਾ ਨਿਕਲੇ ਹੀ ਨਾ ਜਾਵੇ।
ਤੇ ਮੇਰਾ ਤਾਂ ਦਿਲ ਕਰਦਾ ਆ ਵੀ
ਮੈਂ ਹੁਣ ਦੱਸ ਇਹਨੂੰ ਕੀ ਕਰਾਂ, ਗਿੱਲਾ ਹੋਈ ਜਾਂਦਾ ਘੜੀ।
ਕੌਫੀ ਕੂਫੀ ਪੀ ਲਵਾਂ ਪਹਿਲਾਂ।
ਤੁਸੀਂ ਪੀ ਲਓ ਕੁਛ, ਖਾ ਲਓ, ਆਪਾਂ ਰੋਟੀ ਵੀ ਨਹੀਂ ਸਵੇਰ ਦੀ ਖਾਧੀ ਹੈਗੀ।
ਯਾਰ ਸਿਰ ਬਹੁਤ ਦੁਖਦਾ ਮੇਰਾ। ਸਾਡੇ ਭਰਾਵਾ ਬੰਦੇ ਵੀ ਦੋ ਏਦਾਂ ਦੇ ਨਾਰਾਜ਼ ਹੋ ਕੇ ਭੱਜ ਜਾਂਦੇ, ਕੀ ਕਰੇ ਬੰਦਾ ਯਾਰ। ਉਹ ਉਹਨਾਂ ਨੂੰ ਲੱਭ ਕੇ ਲੈ ਕੇ ਆਏ ਆ ਅਸੀਂ।
ਨਾਰਾਜ਼ ਹੋ ਕੇ ਭੱਜ ਜਾਂਦੇ ਆ ਅਸੀਂ।
ਕਿੱਥੇ ਆ ਪੀਐਨਬੀ ਬੈਂਕ?
ਆਪ ਨਾ ਦੱਸੀ,
ਇਹਨਾਂ ਦੇ ਕੈਮਰਾ ਮਾਰਦੇ ਮਾੜਾ ਜਿਹਾ।
ਆਪ ਨਾ ਦੱਸੀ ਕਿ ਮੈਂ ਇਹਨਾਂ ਨੂੰ ਨਾਰਾਜ਼ ਕਰਦਾ ਆ।
ਯਾਰ ਇੱਥੇ ਗਿਆ ਆ, ਇੱਥੇ ਗਿਆ ਬੈਂਕ ਨਾਲ ਇੱਕ ਆਇਆ ਨਾਲ ਹੀ ਮੁੜ ਕੇ ਤਾਂ ਆ ਇੱਥੇ ਕੁ ਨਾਲ ਹੀ ਆ, ਮੈਂ ਦੇਖੀ
ਇਹ ਕਿੱਥੇ ਕ ਪੀਐਨਬੀ ਬੈਂਕ ਆ?
ਨਾਲ ਹੀ ਆ ਬੈਂਕ।
ਸੀ ਬੈਂਕ ਇੱਕ।
ਅੱਛਾ ਹੈਗੀ ਆ, ਚੱਲ ਚੱਲ।
ਆਹੋ,
ਆ ਸਾਡੇ ਭਾਜੀ ਹੁਣੀ ਆ ਗਾਇਸ, ਇਹ
ਨਾਰਾਜ਼ ਹੋ ਜਾਂਦੇ ਆ।
ਨਾਰਾਜ਼ ਹੋ ਜਾਂਦੇ ਆ, ਭੱਜ
ਨਾਰਾਜ਼ ਹੋ ਜਾਂਦੇ ਆ।
ਇਹਨਾਂ ਨੇ ਅੱਧਾ ਪਿੰਡ ਮੇਰੇ ਕਰਕੇ ਬੁਲਾਉਣਾ ਛੱਡਿਆ।
ਜਾਈਦਾ ਅਸੀਂ ਮੌਕੇ ਤੋਂ।
ਹੂੰ।
ਅੱਧਾ ਪਿੰਡ ਸਾਡਾ,
ਉਹ ਲੱਗੀ ਲੱਗੀ ਕੋਲ ਲੱਗੀ, ਆਹ ਕੋਲ ਲੱਗੀ। ਬੰਦੇ ਨੂੰ ਪੁੱਛ ਲੈ ਕਿੱਥੇ ਐਡਰੈਸ।
ਓਕੇ,
ਭਾਜੀ ਕਿੱਧਰ?
ਅੱਧਾ ਪਿੰਡ ਪੰਜਾਬ ਨੈਸ਼ਨਲ ਬੈਂਕ ਕੋਲ ਖੜੇ ਆ।
ਮਤਲਬ ਰੋਂਗ ਸਾਈਡ ਆਈਏ ਹੁਣ।
ਐਡਰੈਸ ਵਗੈਰਾ ਪੁੱਛਦੇ ਆ।
ਹਮੀਰੇ ਵੱਲ ਹੋ ਗਏ ਆ ਪੁਲ ਦੇ ਥੱਲਿਓਂ ਦੀ।
ਤੁਹਾਡੇ ਕੋਲ ਵੀ ਤਾਂ ਇੱਕ TVS ਦੀ ਐਕਟਿਵਾ ਹੋਣੀ ਹੈ ਨਾ? ਕੰਮ ਕਰਾਉਣ ਲਈ ਦਿੱਤੀ ਹੈ ਕਿਸੇ ਨੇ TVS ਦੀ ਐਕਟਿਵਾ।
ਸੋ ਕੰਮ
ਬਣ ਗਿਆ ਤੁਹਾਡੇ ਕੋਲੋਂ।
ਲਓ ਯਾਰ, ਇੱਕ ਮਿੰਟ ਦਾ।
ਇੱਕ ਮਿੰਟ, ਕਿੰਨੇ ਦਾ ਗਿਆ ਸਮਾਨ ਮੈਨੂੰ ਉਦਾਂ ਦੱਸਿਓ, ਫੇਰ ਮੈਂ ਆ ਗਿਆ ਤੁਹਾਡੇ ਕੋਲ, ਮੈਂ ਦੇਖਦਾ ਸੀ।
ਕਿੰਨੇ ਪੈਸੇ ਬਣੇ? ਕਿੰਨੇ ਪੈਸੇ ਬਣੇ?
ਯਾਰ ਜਿੱਥੇ ਐਕਟਿਵਾ ਖੜੀ ਉੱਥੇ ਚੱਲਦੇ ਆ।
ਪਹਿਲਾਂ ਇੱਕ ਮਿੰਟ ਸਮਾਨ ਦਾ ਪੁੱਛੀ ਕਿੰਨੇ ਪਏ।
7380 ਰੁਪਏ ਦਾ ਸਮਾਨ ਗਿਆ ਹੈ, ਮਡਗਾੜ ਆ ਇੱਕ।
ਕਿੰਨੇ ਦਾ ਭਾਜੀ?
7380।
ਅੱਛਾ ਭਾਜੀ।
70 ਤੇ 3
ਇੱਕ ਮਡਗਾੜ ਆ।
ਹਾਂਜੀ।
ਉਹ
ਇੱਕ ਇਹਦਾ ਪਿਛਲਾ ਪੱਲਾ ਡੈਂਟਿੰਗ ਤੇ ਪੇਂਟਿੰਗ ਹੋਇਆ।
ਹਾਂਜੀ।
ਇੱਕ ਫੁੱਟ ਰੈਸਟ ਆ।
ਪੂਰਾ ਹੀ ਲੋਹੇ ਦਾ।
ਹਾਂਜੀ।
ਇੱਕ ਜੈਂਟਸ ਫੁੱਟ ਰੈਸਟ ਸਾਨੂੰ ਮਿਲਿਆ ਨਹੀਂ ਤੇ ਉਹਦੇ ਅਸੀਂ ਪੈਸੇ ਨਹੀਂ ਪਾਏ, ਉਹ ਵੀ ਟੁੱਟਾ, ਪਰ ਉਹ ਸਾਨੂੰ ਮਿਲਿਆ ਹੀ ਨਹੀਂ।
ਹਾਂਜੀ। ਹਾਂਜੀ।
ਯਾਰ ਉਹ ਪੰਜਾਬ ਨੈਸ਼ਨਲ ਬੈਂਕ ਕੋਲ ਆ ਸੀ, ਉੱਥੋਂ ਕਿੱਧਰ ਨੂੰ ਆਈਏ?
ਇੱਕ ਚਿਮਟਾ ਇਹਦਾ ਸਿੱਧਾ ਸਿੱਧਾ ਹੋਇਆ ਸ਼ੋਕਰ ਤੇ ਚਿਮਟੇ।
ਹਾਂਜੀ।
ਕੱਪ ਕੋਨ ਸੈੱਟ ਪਿਆ ਇਹਦਾ।
ਹਾਂਜੀ।
ਇੱਕ ਲੋਅਰ ਬਾਰ ਟੁੱਟਾ ਸੀ ਇਹਦਾ, ਉਹ ਪਾਇਆ ਪਲਾਸਟਿਕ ਦਾ।
ਹੂੰ ਹੂੰ ਹੂੰ, ਹਾਂਜੀ।
ਇੱਕ ਇਹਦੀ ਫਰਸ਼ ਦੀ ਸਟ੍ਰਿਪ ਟੁੱਟੀ ਸੀ, ਉਹ ਸੈੱਟ ਪਾਇਆ।
ਹਾਂਜੀ।
ਇੱਕ ਚੈਸੀ ਸਿੱਧੀ ਕਰਾਈ ਹੈ ਇਹਦੀ।
ਹਾਂਜੀ ਵੀਰੇ।
ਤੇ ਇੱਕ ਇਹਦਾ ਹੈਗਾ ਆ ਆਟੋ ਦਾ ਰੈਂਟ 300 ਰੁਪਈਆ ਆਉਣ ਜਾਣ ਦਾ।
ਮਤਲਬ ਤੁਸੀਂ 7300 ਰੁਪਈਆ, ਮਤਲਬ 7300 ਦਾ ਸਮਾਨ ਲੱਗ ਗਿਆ ਇੱਥੇ।
7380 ਰੁਪਏ ਵਿੱਚ ਹੀ ਮਿਹਨਤ ਪਾ ਕੇ ਮਿਸਤਰੀ ਦੀ।
ਅੱਛਾ, ਮਿਹਨਤ ਪਾ ਕੇ, ਮਿਹਨਤ ਉਹ ਜਿਹੜੇ ਜਿਹਨੂੰ ਦਿੱਤਾ ਹੋਇਆ ਆ, ਜਿਹੜੇ ਬੰਦੇ ਤੋਂ ਮਤਲਬ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੁਸੀਂ
ਹਾਂ ਸਹੀ ਆ।
ਉਹਦੀ ਮਿਹਨਤ ਪਾ ਕੇ 7380 ਰੁਪਏ, ਸਾਰਾ ਕੁਝ ਕੰਪਲੀਟ 7380 ਆ।
ਮਤਲਬ ਕਰਾ,
ਇੱਕ ਫੁੱਟ ਰੈਸਟ ਨਹੀਂ ਸਾਨੂੰ ਮਿਲਿਆ ਬਸ, ਜੈਂਟਸ ਫੁੱਟ ਰੈਸਟ।
ਹਾਂਜੀ, ਮਤਲਬ ਤੁਸੀਂ ਐਕਟਿਵਾ ਕਰਵਾਤੀ 7380 ਆ ਜਾਣਾ।
ਹਾਂਜੀ ਹਾਂਜੀ ਹਾਂਜੀ।
ਵੀਰੇ PNB bank ਦੇ ਲਾਗੇ ਆ ਮੈਂ
ਆਪਾਂ PNB bank ਦੇ ਕੋਲ ਹੀ ਦੁਕਾਨ ਸੀ।
ਇੱਥੇ ਰੋਕ ਲਵਾਂ?
ਤਾਂ ਰੋਜ਼
ਇੱਕ ਮਿੰਟ ਵੀਰੇ, ਆ PNB bank ਦੇ ਲਾਗੇ ਖੜਾ ਹੁਣ ਮੈਂ। ਇੱਕ ਮਿੰਟ, ਮੈਂ
ਆ ਨਾਲ ਗਲੀ ਦੇ ਵਿੱਚ ਦੁਕਾਨ ਹੈ ਮੇਰੀ, ਇਹ ਦੇਖੋ ਬਾਹਰ
ਹਾਂਜੀ ਹਾਂਜੀ।
ਗੱਡੀ ਮੈਂ ਬਾਹਰ ਲਾ ਦੇਵਾਂ?
ਸਾਈਡ ਤੋਂ ਪਈ ਹੈ। ਜਿੱਥੇ ਮਰਜ਼ੀ ਲਾਓ ਭਾਈ।
ਇੱਕ ਮਿੰਟ ਵੀਰੇ, ਆ ਗਿਆ।
ਆ ਗਿਆ ਨਾ 7300 ਤੇ ਆ ਗਿਆ ਨਾ ਭਾਜੀ, 7300 ਤੇ।
ਹਾਂ, ਸਾਰਾ ਕੁਝ ਹੀ ਕਰਕੇ।
31, ਹਾਂ, ਮਿਹਨਤ ਵਿੱਚੇ ਮਿਹਨਤ ਆ ਕੇ 31,000 ਲੱਗਾ, ਸ਼ਕੂ ਲੱਗਾ 31,000।
ਮਿਹਨਤ ਵੀ ਪਾ ਕੇ। ਹਾਂ, ਬੱਤੀ ਉਹ ਗਲੀ ਲੈ ਹੀ ਜਾਣੀ ਸੀ ਗੱਡੀ।
ਆਜੋ ਉਤਰੋ ਵੀ।
ਜੀ ਗਾਇਜ਼, ਦੇਖੋ ਵੀ ਦੁਨੀਆ ਐਡੀ ਜ਼ਿਆਦਾ ਤੇਜ਼ ਆ। ਦੇਖ ਲਓ ਵੀ ਅੱਜ ਕੱਲ ਲੋਕੀ ਕਹਿੰਦੇ ਵੀ ਪਰੇ ਤੋਂ ਪਰੇ ਕਹਿ ਦਿੰਦੇ ਨਾ ਇੱਕ ਦੁਨੀਆ ਆ, ਕਹਿੰਦੇ ਉਹ ਗੱਲ ਇਹਨਾਂ ਦੀ ਆ।
ਭਲਵਾਨ ਸੀ ਦਾ ਫਾਇਦਾ ਨਹੀਂ।
ਕਹਿੰਦੇ ਭਲਮਾਨਸੀ ਦਾ ਅੱਜ ਕੱਲ ਕੋਈ ਜ਼ਮਾਨਾ ਨਹੀਂ ਹੈਗਾ, ਕੋਈ ਜਿੱਦਾਂ ਚੱਲਦਾ ਉਹਦੇ ਨਾਲ ਉਦਾਂ ਹੀ ਚੱਲਣਾ ਪੈਂਦਾ ਆ। ਤੇ ਇਸ ਕਰਕੇ ਸਾਰੇ ਜਾਣੇ ਆਪਣਾ ਸੇਫਟੀ 'ਚ ਹੀ ਰਹੋ, ਇੰਨੀ ਗੱਲ ਹੀ ਆ ਕਿ ਆਪਣਾ ਧਿਆਨ ਰੱਖੋ, ਕਿਉਂਕਿ ਕੋਈ ਕਿਸੇ ਦਾ ਇੱਥੇ ਮਿੱਤ ਨਹੀਂ ਹੈਗਾ ਤੇ ਆਪੋ ਆਪਣਾ ਦੇਖਣਾ ਪੈਣਾ ਤਾਂ ਆਪੋ ਆਪਣਾ ਖਾਣਾ ਪੈਂਦਾ।
ਕਿਸੇ ਦਾ ਭਲਾ ਕਰੋ ਤਾਂ ਤਾਂ ਵੀ
ਲੋਕੀ ਤਾਂ ਕਹਿੰਦੇ ਆ ਵੀ ਕਿਸੇ ਦੇ ਢਿੱਡ 'ਚ ਰੋਟੀ ਨਾ ਪੈ ਜਾਵੇ ਤੇ ਬਸ ਉਹ ਅਸੀਂ ਕੱਢ ਲਈਏ ਜਲਦੀ ਜਲਦੀ, ਠੀਕ ਆ, ਉਹ ਗੱਲ ਲੋਕਾਂ ਦੀ ਆ। ਤੇ ਇੱਧਰ ਪੈਸੇ ਆਉਂਦੇ ਨਹੀਂ ਤੇ ਜਾਂਦੇ ਪਹਿਲਾਂ ਆ। ਸੋ ਇਸ ਕਰਕੇ ਹੁਣ ਇੱਧਰ ਗਏ ਹੋਏ ਆ, ਜਿਹੜੀ ਇਹਨਾਂ ਦੀ ਗੱਡੀ ਦਾ ਜਿਹੜਾ ਜੋ ਵੀ ਸਕੂਟਰੀ ਦਾ ਸਿਸਟਮ ਜਿਹੜਾ ਵੀ ਸੀਗਾ, ਇੰਨਾ ਜ਼ਿਆਦਾ ਖਰਚਾ ਹੋਇਆ ਨਹੀਂ ਜਿੰਨਾ ਜ਼ਿਆਦਾ ਇਹਨਾਂ ਨੇ ਕਹਿ ਦਿੱਤਾ ਆ, ਠੀਕ ਆ।
ਕਹਿ ਤਾਂ ਦੱਸ।
ਤੇ ਉਹ ਵੀ ਇਹਨਾਂ ਨੇ ਜ਼ਿਆਦਾ ਕਹਿ ਦਿੱਤਾ ਆ, ਜਿਹੜਾ 7000 8000 ਕਹਿ ਦਿੱਤਾ, ਉਹ ਵੀ ਜ਼ਿਆਦਾ ਕਹਿ ਦਿੱਤਾ ਆ, ਉਹ ਵੀ ਮਤਲਬ ਇੰਨਾ ਕੁ ਜ਼ਿਆਦਾ ਥੋੜਾ ਲੱਗਣਾ ਪਿਆ। ਤਾਂ ਮਤਲਬ ਉਹ ਦੇਖ ਕੇ ਜੋ ਵੀ ਚੀਜ਼ਾਂ, ਕਿਉਂਕਿ ਅਸੀਂ ਵੀ ਇਹਨਾਂ ਚੀਜ਼ਾਂ 'ਚ ਰਹੇ ਆ, ਅਸੀਂ ਵੀ ਇਹ ਚੀਜ਼ਾਂ ਪਵਾਈਆਂ ਹੋਈਆਂ ਆ, ਠੀਕ ਆ। ਸਾਨੂੰ ਵੀ ਪਤਾ ਵੀ ਕਿੰਨੀ ਕੁ ਚੀਜ਼ ਤੇ ਕਿੰਨੀ ਕੁ ਮਿਹਨਤ ਲੱਗਦੀ ਆ ਔਰ ਕਿੰਨੀ ਕੁ ਚੀਜ਼ ਦੀ ਮਹਿੰਗਾਈ ਹੋ ਚੁੱਕੀ ਆ ਇਸ ਟਾਈਮ ਦੇ ਵਿੱਚ। ਤੇ ਲੋਕੀ ਏਦਾਂ ਦੇ ਆ, ਦੇਖ ਲਓ ਵੀ ਕੋਈ ਕਿਸੇ ਨੂੰ ਖਾਂਦਿਆਂ ਨਹੀਂ ਜਰਦਾ ਹੈਗਾ ਗਾਇਜ਼। ਥੋੜਾ ਜਿਹਾ ਆਪਣਾ ਸੇਫਟੀ 'ਚ ਰਹੋ ਤੇ ਬਸ ਇਹੀ ਗੱਲ ਆ।
ਪ੍ਰੀਤ,
ਤੇ ਇੱਧਰ ਗਏ ਹੋਏ ਨੇ ਮੰਮਾ। ਹਾਂਜੀ, ਇੱਧਰ ਮੁੰਡਾ ਮੇਰਾ ਸੁੱਤਾ ਪਿਆ ਹੈ ਨਾ ਜੀ।
ਮੁੰਡਾ ਫੇਰ ਪੈ ਗਿਆ, ਭਿੱਜ ਗਿਆ।
ਦੇਖ ਸਕਦੇ ਹੋ ਹਜੇ ਅਸੀਂ ਇੱਥੇ ਖੜੇ ਹੋਏ ਆ ਤੇ ਇੱਧਰ ਬਹੁਤ ਜ਼ਿਆਦਾ ਰਸ਼ ਆ। ਆਹ ਤੇ ਕਿੰਨਾ ਜ਼ਿਆਦਾ ਰਸ਼ ਆ, ਉਹ ਦੇਖੋ ਆਹ ਦੇ। ਤੇ ਆਪਾਂ ਇੱਥੇ ਖੜੇ ਹੋਏ ਆ ਹੁਣ ਤੇ ਵੇਟ ਕਰਦੇ ਪਏ ਆ ਉਹਨਾਂ ਦੀ ਕਿ ਜਲਦੀ ਜਲਦੀ ਆ ਜਾਣ। ਤੇ ਬਸ ਸਾਨੂੰ ਵੀ ਇੰਨੀ ਜ਼ਿਆਦਾ ਭੁੱਖ ਲੱਗੀ ਹੋਈ ਆ, ਅਸੀਂ ਸਵੇਰ ਦਾ ਵੀ ਕਹਿ ਲਓ ਨਾ ਇੱਕ ਰੋਟੀ ਦੀ ਬੁਰਕੀ ਜਿਹੜੀ ਉਹ ਵੀ ਨਹੀਂ ਮੂੰਹ 'ਚ ਪਾਈ ਹੈਗੀ, ਸਾਨੂੰ ਇੰਨੀ ਜ਼ਿਆਦਾ ਮਤਲਬ ਭੁੱਖ ਲੱਗੀ ਹੋਈ ਆ। ਤਾਂ ਏਦਾਂ ਦੀ ਟੈਨਸ਼ਨ ਦੇ ਵਿੱਚ ਨਾ ਬੰਦੇ ਨੂੰ ਕੁਛ ਨਹੀਂ ਸੁੱਝਦਾ ਹੈਗਾ, ਕੁਛ ਵੀ ਜਿਹਨੂੰ ਕਹਿ ਲਓ। ਸੋ ਅਸੀਂ ਹੁਣ ਦੇਖਦੇ ਹਾਂ ਕੁਛ ਖਾਣ ਪੀਣ ਲਈ, ਪਹਿਲਾਂ ਆਹ ਕੰਮ ਨਿਬੜ ਜਾਵੇ ਬਸ, ਇੰਨੀ ਕੁ ਟੈਨਸ਼ਨ ਆ। ਤੇ ਹੁਣ ਉਹ ਆ ਅੱਗੇ ਜੇ ਦੁਕਾਨ ਆ ਅੱਗੇ ਆ ਨਾ,
ਆਹ ਤਾਂ ਸਾਹਮਣੇ ਆ ਦੀ ਤਾਂ ਵਿਕਰਮ ਖੜਾ ਉਹਦੇ।
ਕਿੱਥੇ ਆ?
ਉਹ
ਨਹੀਂ ਯਾਰ, ਮੈਨੂੰ ਦਿਖ ਨਹੀਂ ਰਿਹਾ।
ਇੱਧਰ ਹੀ ਦਿਸਦੀ ਆ ਉਹ ਵਿਕਰਮ।
ਅੱਛਾ, ਇੱਥੇ ਗਾ ਸਾਹਮਣੇ ਜਿੱਥੇ ਯੈਲੋ ਯੈਲੋ ਜੀ ਲਾਈਟ ਚੱਲਦੀ ਪਈ ਹੈ ਨਾ, ਉਸ ਤੋਂ ਅਗਲੀ ਦੁਕਾਨ ਆ।
ਆ ਉਹ ਤੋਂ ਨਾਲ ਹੀ ਆ ਦੋ ਦੁਕਾਨਾਂ ਛੱਡ ਕੇ ਤੀਜੀ ਆ।
ਹਾਂ, ਉਹਦੇ ਕਿੱਦਾਂ ਨਾਲ ਲੱਗ ਕੇ ਸੁੱਤਾ ਹੋਇਆ ਮਨਵੀਰ।
ਆ ਗਿੱਲਾ ਇਹਦਾ ਕੀ।
ਯਾਰ ਆਪਾਂ ਦੇਣਾ ਆ, ਕਹਿਣਾ ਬਸ ਠੀਕ ਹੈ ਜੀ, ਨਿਬੜ ਗਿਆ।
ਹਾਂਜੀ ਵਿਕਰਮ।
ਹਾਂਜੀ, ਲੋ ਵੀ ਆਪਣਾ ਹੋ ਗਿਆ ਇਹਨਾਂ ਦਾ 31,000 ਰੁਪਇਆ ਕਹਿੰਦੇ ਸੀ। ਜੇ ਅਸੀਂ ਇੰਨੀ ਕੁ ਖੇਚਲ ਨਾ ਕਰਦੇ, ਸਾਨੂੰ ਝੂਠ ਬੋਲਿਆ ਏਜੰਸੀ ਜਾਂ ਉੱਦਾਂ ਉੱਦਾਂ, ਏਜੰਸੀ 'ਚ ਕੁਝ ਨਹੀਂ ਸੀ। ਅਸੀਂ ਜੇ ਇੰਨੀ ਕੁ ਖੇਚਲ ਨਾ ਕਰਦੇ ਤੇ ਸਾਨੂੰ 31,000 ਹੀ ਦੇਣਾ ਪੈਣਾ ਸੀ। ਉਹ ਤਾਂ ਮੈਂ ਖੇਚਲ ਕਰ ਲਈ, ਉਹ ਤੋਂ ਮੈਂ ਖੇਚਲ ਕਰ ਲਈ।
ਕਹਿੰਦਾ ਚੀਮੇ ਗੇਟ ਦੇ ਲਾਗੇ ਸਕੂਟਰੀ ਖੜੀ, ਜੇ ਦੇਖਣੀ ਤਾਂ ਦੇਖ ਸਕਦੇ ਆ।
ਚਲੋ ਮੈਨੂੰ ਪਤਾ ਲੱਗ ਗਿਆ, ਮੈਂ ਦੁਕਾਨ ਤੇ ਗਿਆ, ਉੱਥੇ ਦੁਕਾਨ ਤੇ ਰੁਪਈਆ ਸਾਰਾ ਲੱਗਾ ਇਹਨਾਂ ਦਾ 7000 ਰੁਪਿਆ ਵੀ ਲੱਗਾ, ਉਹ ਵੀ ਨਹੀਂ ਲੱਗਾ ਪੂਰਾ, 7 ਵੀ ਨਹੀਂ ਲੱਗਾ ਭਾਜੀ।
ਆ 5000 ਲੱਗਾ।
ਪੰਜ ਭਾਜੀ ਦੇਖ ਮੇਰੀ ਗੱਲ ਸੁਣ, ਇੱਕ ਨਵਾਂ ਟੁੱਟੀ ਐਕਟਿਵਾ ਦਾ ਨਵਾਂ ਸਮਾਨ ਪੈ ਗਿਆ, ਇਹਨਾਂ ਨੂੰ ਫਾਇਦਾ ਹੀ ਹੋਇਆ।
ਆਹੋ।
ਹਲੇ ਮਿਹਨਤ ਤਾਂ ਦੇਣ ਹੁਣ ਬੰਦੇ ਨੂੰ।
ਆਹੋ। ਆਹੋ।
ਮੈਂ ਨਾ ਮਿਹਨਤ ਦੋ 1500 ਰੁਪਿਆ, ਮੈਂ 5000 ਰੁਪਿਆ ਦੇਣਾ, ਮੈਂ 5000 ਦੇਣਾ।
ਤੂੰ ਕਹਿ 5000 ਹੀ ਦੇਣਾ ਆ।
ਚਲੋ
ਆਹੋ, ਕਹਿਣਾ ਚਲੋ ਤੁਹਾਡੀ ਸਕੂਟਰੀ ਦਾ ਸਾਰਾ ਨਵਾਂ ਸਮਾਨ ਪੈ ਗਿਆ, ਨਵੀਂ ਸਕੂਟਰੀ ਬਣ ਗਈ ਤੁਹਾਡੀ।
ਚਲ ਯਾਰ ਭਾਜੀ ਸਾਡਾ ਵੀ ਹਾਂ।
ਹੋਰ ਯਾਰ ਚਲੋ ਆਪਣਾ ਮੂੰਹ ਵੀ ਦਿਖਾ ਲਓ, ਮੇਰਾ ਹੀ ਮੂੰਹ ਦਿਖਾਈ ਜਾਣਾ।
ਹੁਣ ਤੁਸੀਂ ਕਿੰਨਾ ਦੇ ਕੇ ਆਏ?
ਅਸੀਂ ਕੁਛ ਨਹੀਂ ਦੇ ਕੇ ਆਏ
ਅੱਛਾ ਜੀ, ਮੈਂ ਆਪਣਾ ਬਹੁਤ ਦਿਖਾਤਾ
ਹੋਰ
ਅਸੀਂ ਨਹੀਂ ਅਜੇ ਦਿੱਤੇ
ਹੁਣ ਨਹੀਂ ਦਿੱਤੇ
ਮੂੰਹ ਸਾਰਿਆਂ ਨੂੰ।
ਪੈਸੇ ਨਹੀਂ ਦੇਣੇ।
ਹੈਗੇ।
ਨਹੀਂ ਦੇਣੇ, ਕੋਈ ਨਹੀਂ, ਅਸੀਂ ਉਹਨਾਂ ਨਾਲ ਗੱਲ ਬਾਤ।
ਕੋਈ ਨਾ, ਉਹ ਲਟਕਾ ਕੇ ਦਿਆਂਗੇ ਅਸੀਂ ਵੀ ਹੁਣ। ਆਹ ਅਸੀਂ ਕਿਹੜਾ ਅੱਜ ਹੀ ਦੇ ਦੇਣੇ ਆ।
ਚਲ ਕੋਈ ਗੱਲ ਨਹੀਂ।
ਐ ਝੂਠ ਤਾਂ ਨਾ ਬੋਲੋ ਯਾਰ ਤੁਸੀਂ, ਸਾਨੂੰ ਉਦਾਂ ਕਹਿੰਦੇ ਕਿ 20 ਦਿਨ ਖਰਾਬ ਕੀਤਾ, 30 ਦਿਨ ਖਰਾਬ ਕੀਤਾ।
32,000 33,000 ਰੁਪਈਆ ਕੇ ਉਹ ਵੀ ਲੱਗ ਪਿਆ ਕਹਿਣ, ਕਹਿੰਦਾ ਭਾਜੀ 32,000 ਦੀ ਸਕੂਟਰੀ ਕਹਿੰਦਾ।
ਟਾਈਮ ਦੇਖੋ ਗਾਇਸ ਕਿੰਨਾ ਹੋ ਗਿਆ, ਅਸੀਂ ਇਸ ਟਾਈਮ ਹਨੇਰੇ 'ਚ ਇੱਥੇ ਆਏ ਆ।
ਮਕੈਨਿਕ ਵੀ ਗਿਆ, ਕਹਿੰਦਾ 32,000 ਦੀ ਸਕੂਟਰੀ ਹੈ ਨਹੀਂ, ਇਹ ਕਹਿੰਦਾ 7 ਮਹੀਨੇ ਹੋਏ ਕਢਾਈ ਨੂੰ।
ਆਪਾਂ ਦੂਰ ਪੈ ਜਾਣਾ ਨਾ ਇਧਰੋਂ। ਤੇ ਲੱਗ ਗਏ ਆ।
ਨਹੀਂ ਨਹੀਂ ਲੱਗ ਲੱਗ ਆਹ ਤਾਂ ਹੈਗਾ ਪਿੰਡ ਆ।
ਚਲੋ ਯਾਰ, ਜਿੰਦਾ ਕਿੱਦਾਂ ਮਰਜ਼ੀ ਕਰਕੇ ਆਪੇ ਸਸਤੇ ਜੀ ਨਿਬੜ ਗਈ ਯਾਰ।
ਨਿਬੜ ਗਈ ਭਾਜੀ। ਇੱਥੇ ਪੰਪ ਹੈਗਾ ਅੱਗੇ ਹਨਾ?
ਹੋਰ ਯਾਰ, ਆਹੋ, ਉਹ ਪੰਪ ਹੈਗਾ ਅੱਗੇ ਨਾਕਾ ਦੀ ਜਗ੍ਹਾ ਕੋ।
ਪੰਪ ਹੈਗਾ, ਦੇਖ ਲਓ ਪੰਪ। ਤੁਸੀਂ ਪਾਣੀ ਪੂਣੀ ਪੀ ਲਓ।
ਉਹ ਚੱਲ ਯਾਰ ਨਿਬੜ ਗਈ।
ਹੈ ਆ ਛੱਡੀ ਕੀ ਛੱਡਾਂ?
ਪਾਣੀ ਕੀ ਪੀਣਾ ਮਸੀ, ਮੈਂ ਭਰਾ ਬੋਂਦਲ ਗਿਆ ਸੀ, ਮੈਂ ਤਾਂ ਭਾਜੀ ਉਹਨਾਂ ਨੂੰ ਬੋਲੀ ਗਿਆ ਭਰਾਵਾ, ਇਹ ਭੱਜ ਗਏ।
ਆਹ ਲੈ ਫੜ ਚੱਲ
ਆਹ ਕਿੱਥੇ ਬੈਲਟ ਗਈ ਆ?
ਯਾਰ, ਬੋਲ ਜਾਣਾ ਯਾਰ ਵਿਕਰਮ,
ਆ
ਯਾਰ ਭੁੱਖ ਲੱਗੀ
ਓਏ
ਕਿਸੇ ਵੇਲੇ ਬੰਦਾ
ਯਾਰ।
ਆਹ ਬੈਲਟ ਕਿੱਧਰ ਨੂੰ ਗਈ ਆ?
ਮੂਡ ਦਾ ਨਹੀਂ ਹੁੰਦਾ ਸਹੀ।
ਪਤਾ ਲੱਗੇ ਭਾਈ ਬੈਲਟ ਹੁਣ।
ਉਹ ਸਾਲਿਓ ਬੈਲਟ ਕਿੱਧਰ ਨੂੰ ਗਈ ਆ? ਤੈਨੂੰ ਕਹੀ ਜਾਂਦੇ
ਮੈਂ
ਯਾਰ ਬੈਲਟ ਮੈਨੂੰ ਪਤਾ
ਆ।
ਆ ਲੈ ਬਿਕਰਮ
ਨਹੀਂ।
ਉਹ ਬੈਲਟ ਕਰਨੀ ਤੂੰ ਭਰਾਵਾ।
ਚੱਲ ਯਾਰ, ਇਹਨੂੰ ਸਹੀ ਕਰਾ
ਆਹ ਕਿੱਧਰ ਨੂੰ ਗਈ ਆ ਉਹ?
ਪਾਣੀ ਪੀ।
ਵਿਕਰਮ।
ਗਾਇਸ ਹੁਣ ਅਸੀਂ ਲੱਗੇ ਹਾਂ ਜੀ ਕੁਝ ਖਾਣ ਪੀਣ। ਸੋ ਆਪਾਂ ਦੇਖ ਰਹੇ ਸੀ ਕੀ ਖਾਣਾ ਆ ਕੀ ਨਹੀਂ। ਤੇ ਆਹ ਦੇਖੋ ਜੀ,
ਇੱਧਰ ਸਾਊਂਡ ਵਿੱਚ ਹੀ ਦਿੱਤਾ ਮੇਰਾ।
ਪਤਾ ਨਹੀਂ ਕਿਹੜੀਆਂ ਗੱਲਾਂ ਮਾਰਦੇ ਆ ਅਸੀਂ।
ਚਲੋ ਚੱਲਾਂਗੇ।
ਹਾਂਜੀ ਗਾਇਸ, ਲੋ ਵੀ ਅੱਜ ਭਾਜੀ ਬਣਾਉਂਗਾ ਬਲੌਗ। ਭਾਜੀ ਬਲੌਗ ਬਣਾਇਓ ਸਾਡਾ।
ਵਲੌਗ ਮੇਰਾ ਬਣਾ ਤੂੰ, ਹਾਂ ਮੇਰਾ ਬਣਾ ਤੂੰ।
ਆ ਲੈ।
ਆ ਦੇ, ਅਸੀਂ ਕਿਤੇ ਮਾੜੇ ਲੱਸੇ ਬੰਦੇ ਆ ਯਾਰ।
ਲੋ ਵੀ ਮਿੱਤਰੋ, ਥਾਣੇ ਥਾਣੇ ਕਚਹਿਰੀਆਂ 'ਚ ਧੱਕੇ ਖਾ ਕੇ ਇੱਥੇ ਤੱਕ ਅਸੀਂ ਪਹੁੰਚ ਗਏ ਹਾਂ।
ਗੱਲ ਕੋਈ ਆ, ਗੱਲ ਕੀ ਆ,
ਸਾਡਾ ਨਿਬੜ ਗਿਆ ਅੱਜ।
ਇੱਥੇ ਤੱਕ ਪਹੁੰਚ ਗਏ ਆ ਅਸੀਂ,
ਸਾਨੂੰ ਬੜੀ ਖੁਸ਼ੀ ਆ, ਸਾਨੂੰ ਬੜੇ ਦਿਨਾਂ ਤੋਂ ਟੈਨਸ਼ਨ ਸੀਗੀ ਇਹ ਚੀਜ਼ ਦੀ, ਸਾਡੀ ਨਿਬੜ ਗਈ ਆ।
ਯੈਸ,
ਵਾਹਿਗੁਰੂ ਮਿਹਰ ਕਰੇ, ਅੱਜ ਤੋਂ ਬਾਅਦ ਏਦਾਂ ਦਾ ਕੋਈ ਮੈਂ ਕੰਮ ਨਹੀਂ ਕਰਨਾ।
ਅਰਬਨ ਖੋਖੇ ਤੇ ਪਹੁੰਚ ਗਏ ਆ।
ਉਹ ਤੁਹਾਨੂੰ ਕਰਨੀ ਨਹੀਂ ਦੇਣਾ, ਤੁਹਾਨੂੰ ਮੌਕਾ ਹੀ ਨਹੀਂ ਮਿਲਣਾ।
ਮੈਂ ਕਿਹਾ ਅੱਜ ਤੋਂ ਬਾਅਦ ਮੈਂ ਏਦਾਂ ਦਾ ਕੋਈ ਕੰਮ ਨਹੀਂ ਕਰਨਾ ਜਿਹੜਾ ਮੇਰੇ ਘਰੇ ਪੁਲਿਸ ਆਵੇ।
ਗਾਇਸ ਦੇਖੋ, ਪਹਿਲੀ ਵਾਰੀ ਸਾਡੇ ਤੋਂ ਬਿਨਾਂ ਇਹ ਗਏ ਤਾਂ ਪਹਿਲੀ ਵਾਰੀ ਇਹ ਨੁਕਸਾਨ ਕਰਕੇ ਆ ਗਏ ਆ।
ਪ੍ਰੀਤ ਮੈਨੂੰ ਇਹ ਦੱਸ ਵੀ, ਪ੍ਰੀਤ ਦੱਸ, ਜਦੋਂ ਪੁਲਿਸ ਆਈ ਸੀ, ਇੱਕ ਮਿੰਟ, ਤੇ ਤੈਨੂੰ ਉਹ ਦੱਸ ਜਦੋਂ ਪੁਲਿਸ ਆਈ ਸੀ ਕਿੱਦਾਂ ਗਿਆ ਮੈਂ?
ਭਰਾ ਪਤਾ ਕਿੱਦਾਂ ਗਏ? ਮੈਂ ਸੁੱਤੀ ਸੀਗੀ।
ਇਹ ਭਰਾਵਾ ਸੁੱਤੀ ਉੱਧਰ ਪੁਲਿਸ ਆ ਗਈ।
ਨਾ ਨਾ, ਮੈਂ ਸੁੱਤੀ, ਇਹ ਹਜੇ ਉੱਠੇ ਹੀ ਆ, ਮੈਂ ਸੁੱਤੀ ਸੀ, ਮੈਂ ਨਾਲ ਹੀ ਉੱਠ ਗਈ।
ਨਹੀਂ ਨਹੀਂ, ਮੈਂ ਉੱਠ ਗਿਆ ਸੀਗਾ, ਮੰਮੀ ਕਹਿੰਦੀ ਕੁੰਡਾ ਖੜਕਿਆ, ਮੈਂ ਕਹਿੰਦਾ ਰਾਜੂ, ਮੁਲਾਜ਼ਮ ਕਹਿੰਦਾ।
ਰਾਜੂ ਉਹਨੇ ਦੋ ਵਾਰੀ ਕਿਹਾ ਰਾਜੂ ਰਾਜੂ।
ਮੈਂ ਸਮਝ ਗਿਆ, ਮੈਂ ਕਿਹਾ ਮੰਮੀ ਕੁੰਡਾ ਨਾ ਖੋਲੀ, ਪੁਲਿਸ ਆ, ਕਿਉਂਕਿ ਪਾਪਾ ਨੂੰ ਤਾਂ ਚਲੋ ਪਤਾ ਹੀ ਆ, ਅੱਗੇ ਵੀ ਸਾਲ ਕਲਾਇਆ। ਚਲੋ ਬਾਅਦ ਚ ਕੀ ਹੋਇਆ, ਅਸੀਂ ਬੂਹਾ ਨਹੀਂ ਖੋਲਿਆ। ਮੈਂ ਕਿਹਾ ਮੰਮੀ ਬੂਟ ਦੇ, ਬੂਟ ਪਾਏ, ਜਰਾਬਾਂ ਪਾਈਆਂ, ਜੈਕਟ ਪਾਈ, ਇੱਟਾਂ ਦੇ ਪੈਰ ਰੱਖਿਆ, ਗੱਡੀ ਚਾਬੀ ਫੜੀ, ਇੱਟਾਂ ਦੇ ਪੈਰ ਰੱਖਿਆ, ਚੱਲ ਚੱਲ ਖੇਤਾਂ 'ਚ।
ਬੂਟ ਆਪ ਚਾਬੀ ਫੜਾਈ ਮੈਂ।
ਚਲੋ ਜੀ ਉੱਥੇ ਬਹਿ ਗਿਆ ਮੈਂ ਆਰਾਮ ਨਾਲ।
ਤੇ ਵਿੱਕੀ ਮੈਂ ਸੋਚਿਆ ਨਹੀਂ ਸੀ ਤੁਸੀਂ ਇੰਨੀ ਜਲਦੀ ਛਾਲ ਮਾਰ ਦੋਗੇ।
ਲੈ, ਛਾਲਾ ਛੁੱਲਾ ਹੋਇਆ, ਛਾਲਾ ਮਾਨੂੰ ਤੇਜ਼ ਆ।
ਉਧਰੋਂ ਅਸੀਂ ਆ ਗਏ ਮੋਹਰੇ, ਦਿਸ ਗਏ ਇਹਨੂੰ ਛਾਲ ਮਾਰਦੇ ਨੂੰ।
ਉਧਰੋਂ ਇਹ ਮੋਰੇ ਖੜੇ ਉਹ ਤੇ ਰੋਡ ਤੇ, ਮੈਂ ਕਿਹਾ ਇੱਧਰ ਆਏ, ਪੁਲਿਸ ਆ ਗਈ।
ਮੈਨੂੰ ਪਤਾ ਕਿੰਨਾ ਹੌਸਲਾ ਹੋਇਆ ਜਦੋਂ ਭਾਜੀ ਹੁਣੀ ਆਏ ਆ।
ਮੈਂ ਬੁਲਾਏ, ਉੱਥੇ ਖੜੇ ਸੀ, ਮੈਂ ਕਿਹਾ ਭਾਜੀ ਨੂੰ ਫੋਨ, ਭਾਜੀ ਪੁਲਿਸ ਆ ਗਈ, ਭਾਜੀ ਭੱਜੇ ਆਏ ਉਧਰੋਂ।
ਹਾਂ।
ਸੋ ਚਲੋ ਅੱਜ ਨਿਬੜ ਗਿਆ ਯਾਰ ਵਾਹਿਗੁਰੂ ਦੀ ਮਿਹਰ ਨਾਲ।
ਨਿਬੜ ਗਿਆ। ਤੇ
ਨਵਾਂ ਸਾਲ ਆ ਯਾਰ, ਜਿੱਦਾਂ ਮਰਜ਼ੀ ਆ ਵੀ ਨਿਊ ਈਅਰ ਆ, ਪਹਿਲਾਂ ਪਹਿਲਾਂ ਥਾਣਾ ਦੇਖਣਾ ਪਿਆ, ਅਗਾਂਹ ਤੋਂ ਸਾਨੂੰ ਨਾ ਦੇਖਣਾ ਪਵੇ, ਇਹੀ ਚਾਹੁੰਦੇ ਆ।
ਚਲੋ ਸਾਡਾ ਨਿਊ ਇਅਰ ਦਾ ਫਸਟ ਡੇ ਪਹਿਲਾਂ ਸਹੀ ਰਿਹਾ, ਸੋਹਣਾ ਰਿਹਾ ਸੀ।
ਸੋ ਅੱਜ ਸਾਡੀ ਨਵੀਂ ਲੁੱਕ ਕਿੱਦਾਂ ਦੀ ਲੱਗੀ ਦੱਸਿਓ। ਅਸੀਂ ਨਵੇਂ ਸਾਲ ਤੇ ਵਧੀਆ ਇੰਜੋਏ ਕਰਨਾ ਯਾਰ, ਵਧੀਆ ਟੌਰ ਨਾਲ ਰਹਿਣਾ ਆ, ਠੀਕ ਨਹੀਂ? ਸੋ ਤੁਹਾਨੂੰ ਵੀ ਵਧੀਆ ਲੱਗੇ, ਸਾਨੂੰ ਵੀ ਵਧੀਆ ਲੱਗੇ। Love you all, thank you.
ਲੋ ਵੀ ਦੋਸਤੋ, ਆਪਣਾ ਜਿਹੜਾ ਸੀਗਾ ਕੰਮ ਉਹ ਨਿਬੜ ਗਿਆ, ਹੁਣ ਚੱਲਣ ਦੀ ਆ ਪਾਰਟੀ। ਪਹਿਲਾਂ ਬੜੀ ਟੈਨਸ਼ਨ ਸੀਗੀ, ਚਲੋ ਪ੍ਰਮਾਤਮਾ ਨੇ ਮਿਹਰ ਕੀਤੀ, ਕੰਮ ਆਪਣਾ ਗਿਆ ਨਿਬੜ। ਤੇ ਹੁਣ ਆਪਾਂ ਹੁਣ ਖਾ ਰਹੇ ਸੈਂਡਵਿਚ ਤੇ ਬਿਕਰਮ ਖੁਸ਼ੀ ਵਿੱਚ ਢੋਲ ਵਜਾ ਰਿਹਾ ਆ,
ਸੋ ਗਾਇਸ, ਅਸੀਂ ਹੁਣ ਖਾ ਰਹੇ ਹਾਂ ਸੈਂਡਵਿਚ।
ਉਹ ਡਰਮ ਸੈੱਟ।
ਡਰਮ ਸੈੱਟ ਵਜਾ ਰਿਹਾ ਆ। ਤੇ ਸਾਰੇ ਜਣੇ ਮੰਮਾ
ਮੰਮਾ ਕਾਕੇ ਦੇ ਨਾਲ ਸੀ, ਮੰਮਾ ਨੂੰ ਆਪਾਂ ਵਿੱਚ ਗਏ।
ਮੰਮੀ ਨੂੰ ਠੰਡ ਕਰਕੇ ਅੰਦਰ।
ਕਾਕੇ ਦੇ ਨਾਲ ਸੀ, ਉਹ ਗੱਡੀ ਦੇ ਵਿੱਚ ਬੈਠੀ, ਠੰਡ ਕਰਕੇ ਆਪਾਂ ਬਾਹਰ ਕੱਢਿਆ ਨਹੀਂ ਮੁੰਡੇ ਨੂੰ। ਤੇ ਉਧਰ ਤੇ ਇੱਧਰ ਡਰਮ ਸੈੱਟ ਵੱਜਣ ਦਿਆ ਆ।
ਡਰਮ ਸੈੱਟ ਦੇ ਭਾਜੀ ਤੂੰ ਦੇ ਮੜਿਆ।
ਬਾਈ ਬਾ, ਓਏ ਤਬਲੇ ਵੱਜਾ ਇਹਦਾ ਉਹ ਦੇ।
ਤਬਲੇ
ਲੋ ਜੀ ਮਿੱਤਰੋ, ਹੁਣ ਆਪਾਂ ਬਾਕੀ ਦੀ ਵੀ ਗੱਲਬਾਤ ਤੁਹਾਡੇ ਨਾਲ ਸਾਰੀ ਸ਼ੇਅਰ ਕਰਾਂਗੇ। ਤੇ ਇੱਧਰ ਲਾਡੀਆਂ ਹੋ ਰਹੀਆਂ ਆ ਕਾਕੇ ਨਾਲ,
ਹੌਲੀ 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 ਖਾ ਲਾ ਖਾ ਲਾ
ਮਨਵੀਰ ਵੀ ਇੰਜੋਏ ਕਰਦਾ ਆ।
ਯਾਰ ਬੜਾ ਇਦਾਂ ਨਹੀਂ ਵੀ ਖਾਈਦਾ, ਇਦਾਂ ਖਾਈਦਾ।
ਐਦਾਂ ਖਾਈਦਾ ਆ ਮੋਏ ਮੋਏ। ਲੋ ਜੀ ਮਿੱਤਰੋ, ਸਾਰੀ ਗੱਲਬਾਤ ਆਪਾਂ ਤੁਹਾਨੂੰ ਅੱਜ
ਜੂਸ ਪੀਣਾ?
ਹੁਣ ਆਪਾਂ ਚੱਲੇ ਘਰੇ,
ਦੱਸੀ। ਤੇ ਹੁਣ ਆਪਾਂ ਘਰੇ ਜਾਣਾ ਆ, ਘਰੇ ਜਾਣਾ ਸਿੱਧਾ ਆਪਾਂ ਹੁਣ ਘਰ ਜਾ ਕੇ ਫਿਰ ਰੋਟੀ ਪਾਣੀ ਬਣਾਵਾਂਗੇ, ਕਰਾਂਗੇ ਸਾਰਾ।
ਬਣੇ ਰਹੋ ਬਲੌਗ ਨਾਲ। ਚਲੋ ਵੀ
ਬਣੇ ਰਹੋ ਆਪਣੇ ਬਲੌਗ ਦੇ ਨਾਲ, ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ।
ਕਰੋ, ਮੈਂ ਵੀ ਮਾਰਾ।
ਓਕੇ ਲੋ ਜੀ,
2 ਮਿੰਟ ਭਾਈ, ਬਸ ਬਸ।
ਹਾਂਜੀ।
ਹਾਂਜੀ ਜੀ, ਮਨਵੀਰ ਕਹਿੰਦਾ ਕਿ ਮੈਨੂੰ ਟੌਇਜ਼ ਲੈ ਕੇ ਦਿਓ, ਸੋ ਹੁਣ ਉਹਨਾਂ ਨੂੰ ਲੈ ਕੇ ਦੇਣ ਲੱਗਿਆ ਜੀ ਟੌਏ। ਟੌਏ ਲੈ ਕੇ ਦੇਣ ਲੱਗੇ, ਟੌਏ ਟੌਏ ਟੌਏ। ਵਾਓ, ਕੀ ਆ? ਹੱਥ ਫੜੋ ਮੇਰਾ। ਸੋ ਦੇਖੋ ਗਾਇਸ,
ਡੋਰੀਮੋਨ,
ਨਾ ਨਾ, ਕੀ ਆ?
ਡੋਰੀਮੋਨ,
ਠੰਡ ਲੱਗਦੀ, ਕੈਬ ਲੈ ਲੈ। ਕੈਬ ਤੈਨੂੰ ਮੈਂ ਵਿੱਚ ਰੱਖੀ ਵੀ ਗੱਡੀ ਦੇ, ਕਹਿੰਦਾ ਮੈਂ ਨਹੀਂ ਲੈਣੀ।
ਵਾਲੋ ਡੈਡੀ ਬੋਏ।
ਡੋਰੀਮੋਨ, ਓਹੋ ਓਹੋ,
ਆਓ
ਓਏ
ਵਾਹ ਜੀ ਵਾਹ, ਇਹ ਉੱਡਦਾ ਨਹੀਂਗਾ।
ਇਹ ਤੇ ਨਹੀਂ ਹੈ, ਘਰੇ ਜਾ ਕੇ, ਘਰੇ ਜਾ ਕੇ ਚੱਲ।
ਮੈਨੂੰ ਘਰੇ ਜਾ ਖੇਡਾਂਗੇ, ਠੀਕ ਆ? ਲਾਡੀ ਭਾਜੀ,
ਡੋਰੀਮੋਨ।
ਚੱਲ ਗਏ ਭਾਈ ਮੈਨੂੰ ਲੱਗਦਾ।
ਲਾਡੀ ਆ ਗਿਆ ਓਏ। ਤੇਰੀ ਬੱਬੂ ਤੇ ਬੀ ਭਾਈ ਤੇ ਨਾਲ ਪੀਸ ਬੀ ਭਾਈ।
ਹਾਂਜੀ, ਕੀ ਕਰਦੇ ਪਏ ਹੋ?
Ring light.
ਜੋੜਦੇ ਹੋ? ਜੋੜ ਲਓ ਜੀ, ਜੋੜ ਲਓ, ਜੋੜ ਲਓ ਵੀ, ਜੋੜ ਲਓ।
ਬੂਟ ਮੇਰੇ ਖਰਾਬ ਹੋ ਗਏ ਬਿੱਕੂ, ਆਹ ਧੋਣ ਵਾਲੇ ਹੋ ਗਏ।
ਨਹੀਂ, ਉਹ ਤਾਂ ਚੱਲ ਠੀਕ ਆ, ਪਰ ਲੱਗਣੀ ਕਿੱਦਾਂ ਹੈ?
ਮੈਨੂੰ ਲੱਗਦਾ ਉਹ ਪਹਿਲਾਂ ਲੱਗਣਾ ਸਟੈਂਡ ਜਿਹਾ ਕਿ ਨਹੀਂ? ਹਾਂਜੀ ਨੰਨੂ।
ਹਾਂਜੀ
ਹਾਂਜੀ।
ਹੁਣ ਤਾਂ ਦੋਦੀ ਨਾ ਆਉਂਦੀ ਏ
ਹਾਂਜੀ, ਮੈਨੂੰ ਨਹੀਂ ਪਤਾ। ਚੱਪਲ ਪਾ।
ਇੱਥੇ
ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਹਾਂਜੀ ਵਧੀਆ ਜੀ।
ਹਾਂਜੀ ਵਧੀਆ, ਹੋਰ ਤਾਂ ਠੀਕ ਠਾਕ?
ਭਾਜੀ ਆ ਭਾਈ ਮੈਂ ਕਹਿੰਦਾ
ਹਾਂਜੀ ਹਾਂਜੀ।
ਅੰਕਲ ਜੀ ਸਤਿ ਸ਼੍ਰੀ ਅਕਾਲ।
ਦੇਖ ਲੈ ਯਾਰ ਕੱਪੜੇ, ਇਹਨੇ ਕੱਪੜੇ ਲੈਣ ਦੇ ਲੈਣ ਨਹੀਂ ਦਿਆ ਇਹ।
ਹੈਲੋ।
ਕਹਿੰਦਾ ਮੈਂ ਨਹੀਂ ਲੈਣੇ ਆ, ਕਹਿੰਦਾ ਮੈਨੂੰ ਗੱਡੀ 'ਚ ਹੀ ਬਿਠਾ ਦਿਓ।
ਹੈਂ?
ਕਹਿੰਦਾ ਗੱਡੀ 'ਚ ਬਹਿਣਾ।
ਗੱਡੀ 'ਚ ਬਿਠਾ ਦਈਏ 150 ਦੀ ਲੈ ਕੇ ਇੱਥੋਂ।
ਕੱਪੜੇ ਪਾਈਏ, ਕੱਪੜੇ ਨਵੇਂ ਕੱਪੜੇ ਨੀ ਲੈਣੇ ਫਿਰ ਭਾਣ ਨੂੰ ਲੈ ਦੇਵਾਂ, ਤੈਨੂੰ ਰਹਿਣ ਦੇਵਾਂ।
ਭਾ ਨੂੰ ਲੈ ਦਿੰਨੇ, ਫਿਰ ਇਹਨੂੰ ਰਹਿਣ ਦਿੰਨੇ ਆ।
ਇਹ ਲੈਣ ਚੱਲ ਦਿੰਦਾ ਲੈ।
ਤੇ ਦਿੱਤਾ ਤਾਂ ਵੈਸੇ ਉਹ ਸਾਂਝਾ ਗਿਫਟ ਸੀਗਾ, ਪਰ ਮੈਂ ਮੰਮਾ ਨੂੰ ਅਲੱਗ ਗਿਫਟ ਦੇਣਾ ਸੀਗਾ, ਜੋ ਵੀ ਸੀ ਜਿੰਨਾ ਕੁ ਵੀ ਹੋ ਸਕਿਆ। ਤੇ ਮੈਂ ਤਾਂ ਤੁਹਾਨੂੰ ਪਤਾ ਕਿ ਹਰੇਕ ਵਾਰੀ ਮੈਂ ਗਿਫਟ ਇਹੀ ਦਿੰਦੀ ਹੁੰਦੀ ਆ ਕੱਪੜੇ ਲੀੜਿਆਂ ਦਾ, ਕਿ ਜਿਹੜੇ ਕੰਮ ਆ ਸਕੇ, ਤੇ ਵਿਕਰਮ ਨੇ ਉਹ ਦਿੱਤੀ ਚੀਜ਼ ਉਹਨਾਂ ਦੇ ਵੀ ਜਿਹੜੀ ਕੰਮ ਆ ਸਕੇ, ਹਨਾ। ਸੋ ਇਸ ਕਰਕੇ ਆਪਾਂ ਸੋਚਿਆ ਵੀ ਕੰਮ ਵਾਲੀਆਂ ਚੀਜ਼ਾਂ ਜ਼ਰੂਰੀ ਆ, ਬਾਕੀ ਕੋਈ ਚੱਕਰ ਨਹੀਂ। ਸੋ ਗਾਈਜ਼ ਇਧਰੋਂ ਪਹਿਲਾਂ ਆਪਾਂ ਸਮਾਨ ਕੱਢ ਲਿਆ, ਸਮਾਨ ਜਿਹੜਾ ਬਹੁਤ ਜ਼ਿਆਦਾ ਆ। ਵਿਕਰਮ! ਸੋ ਗਾਈਜ਼ ਪਹਿਲਾਂ ਮੈਂ ਕਿਹਾ ਸੋਚਿਆ ਵੀ ਆਪਾਂ ਸਮਾਨ ਕੱਢ ਲਈਏ।
ਸਾਲ ਲਾ ਦੇਣਾ।
ਆ ਚੱਕਰ ਮਾੜਾ ਫਰੂਟ ਵਗੈਰਾ ਕੱਢਿਓ, ਆਹ ਰਹਿਣ ਦੋ।
ਉਹ ਯਾਰ ਭਾਈ
ਸੋ ਮੈਂ ਬਾਕੀ ਵੀ ਜਿਹੜਾ ਸਮਾਨ ਉਹ ਵੀ ਕੱਢ ਲਿਆ ਮੈਂ ਜਲਦੀ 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 ਜਲਦੀ। ਗਾਈਜ਼ ਠੰਡ ਬਹੁਤ ਹੀ ਜ਼ਿਆਦਾ ਹੋ ਚੁੱਕੀ ਆ, ਤੇ ਆਪਣੇ ਵਾਲਿਓ ਤੁਸੀਂ ਬਣੇ ਰਹੋ ਵਲੌਗ ਦੇ ਨਾਲ, ਆਪਾਂ ਕਰਦੇ ਹਾਂ ਤੁਹਾਡੇ ਨਾਲ ਗੱਲਾਂ ਬਾਤਾਂ। ਹਾਂਜੀ ਜੀ, ਮੰਮਾ ਕੀ ਕਰਦੇ?
ਰੋਟੀ।
ਅੱਛਾ, ਮੰਮਾ ਬਣਾਉਂਦੇ ਪਏ ਜੀ ਰੋਟੀ।
ਬੱਤੀ ਚਲੀ ਗਈ, ਹੁਣ ਆਈ ਲਾਈਟ।
ਮੈਨੂੰ ਵੀ ਦੇ।
ਤੁਹਾਡੇ ਮਗਰ ਦੀ ਗਈ ਹੋਈ ਸੀ।
ਹਾਂ ਸੱਚੀ? ਆਹਾਂ, ਹਾਏ ਫਿਰ ਤੁਸੀਂ ਕਿੱਦਾਂ ਟਿਕੇ?
ਮੈਂ ਉਹ ਲਾਈਟ ਦੀ ਲਾ ਕੇ।
ਬਸ ਇਹ ਤਾਂ ਹੈ ਭਾਜੀ, ਇਹ ਗੱਲ ਤੁਹਾਡੀ ਸਹੀ ਆ।
ਅੱਛਾ। ਸੋ ਇੱਧਰ ਭਾਜੀ ਹੁਣਾਂ ਦਾ ਫੋਨ ਆਇਆ ਤੇ ਇੱਧਰ ਮੈਨੂੰ ਫਰੂਟ ਲੱਗੀਆਂ ਦੇਣ। ਪਹਿਲਾਂ ਤਾਂ ਇਹਦਾ ਮਨਵੀਰ ਦਾ ਆਪਾਂ ਕੰਮ ਖਤਮ ਕਰੀਏ, ਨਵੇੜੀਏ ਜਿਹੜਾ ਵੀ ਇਹ ਮੰਗ ਰਿਹਾ ਸਮਾਨ।
ਦਾਲ
ਸਬਜ਼ੀ ਲਿਆਂਦੀ ਗੋਭੀ।
ਮੈਂ ਮੈਨੂੰ ਹਰਾ ਮੂੰਗੀ ਦਾਲ ਕਿਹਾ ਸੀ ਮੈਂ ਹਰੀ ਦੀ ਮੈਂ ਨੀ ਇਹ ਖਾਣੀ ਬਾਏ ਦਾ ਘਰ।
ਕਹਿੰਦਾ ਮੈਂ ਨਹੀਂ ਖਾਣੀ, ਕਹਿੰਦਾ ਮੈਂ ਨਹੀਂ ਖਾਣੀ ਉਹ।
ਹਾਂ, ਮੈਂ ਉਹ ਮੰਗਦੀ ਪਈ।
ਨੂੰ ਉਹਦੇ ਨੂੰ ਉੱਥੇ ਅਮਰੂਦ ਚਾਹੀਦੇ ਸਾਡੇ ਕੋਲੋਂ।
ਹੋਰ ਕਹਿੰਦਾ ਪਹਿਲਾਂ ਮੈਨੂੰ ਅਮਰੂਦ ਦੋ।
ਹਾਂ
ਆ
ਦੇ ਦੇ ਯਾਰ, ਦੇ ਦੇ।
ਬੱਤੀ ਉਦੋਂ ਹੀ ਚਲੀ ਗਈ, ਤੁਸੀਂ ਹਜੇ ਨਿਕਲੇ ਹੀ ਨਹੀਂ ਤੁਸੀਂ।
ਆਹਾਂ।
ਹਾਂ ਹਾਂ ਆ ਫੋਨ ਦਿਓ।
ਲਾਈਟ ਹੁਣ ਆਈ ਆ ਹੁਣ। ਦੁੱਧ ਵੀ ਉਦਾਂ ਹੀ ਪਿਆ, ਉਹ ਵੀ ਹੋਣ ਵਾਲਿਆ।
ਨਾ।
ਪਾਣੀ ਉਬਲਿਆ ਬਸ ਮਾੜਾ ਜਿਹਾ ਤੇ ਦੁੱਧ ਆਇਆ ਹੀ ਨਹੀਂ ਆਇਆ।
ਦੇਖ ਮੇਰੇ ਮੈਂ ਇੱਥੇ ਕਰਦਾ ਸਟਾਰਟ। ਚਲੋ ਚਲੋ ਚਲੋ, let's go mummy.
आपकी फेवरेट चीज आई है, मैंने बर्थडे का गिफ्ट दिया है आपको।
आपकी फेवरेट चीज हम लेकर आए हैं आज। ਆਹ, ਪੰਜਾਬੀ 'ਚ ਬੋਲੋ।
ਮੈਂ ਸੌਰੀ ਲੇਟ ਹੋ ਗਈ ਕਿਉਂਕਿ ਮੈਂ ਕੱਲ ਗਿਫਟ ਨਹੀਂ ਦੇ ਸਕੀ। ਕੱਲ ਉਹ ਸਿਰਫ ਕੱਲੇ ਬਿਕਰਮ ਦਾ ਗਿਫਟ ਸੀਗਾ।
ਜਲਦੀ।
ਓਕੇ।
ਸਰਪ੍ਰਾਈਜ਼!
ਇਹ ਕੀ ਆ?
ਤੁਹਾਡਾ track suit.
Wow, nice nice nice. ਵਾਲਾ ਚੱਕ ਮੰਮੀ। ਮੰਮੀ, ਬਹੁਤ ਵਧੀਆ ਆ ਇਹ। ਹਾਂ, ਥੋੜਾ ਕੋਸਟਲੀ ਲਿਆਂਦਾ ਵੀ, ਮੈਂ ਕਿਹਾ ਮੰਮੀ ਮੈਨੂੰ ਵਧੀਆ ਕੱਪੜੇ ਪਾ ਦਈਏ। ਮੰਮਾ ਲੋ, ਇਹਨੂੰ ਪਾਓ। ਮੰਮੀ ਪਾਓ ਜਲਦੀ।
Thank you, thank you.
ਉਹ ਯਾਰ ਆ ਰਿਹਾ ਗਿਆ ਕਲਿੱਪ ਲੱਗੋ ਇੱਕ ਮਿੰਟ ਕਿ ਦੁਬਾਰਾ, ਕਿ ਦੁਬਾਰਾ ਮੰਮੀ ਦੁਬਾਰਾ ਸੈੱਟ, ਹੱਥ ਸੈੱਟ ਕੇ ਦੁਬਾਰਾ। ਚਲੋ।